ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢਿੰਡਵਾ। ਢਿੰਡਵਾ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਇਸ ਘਰੋਂ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤੇ ਇੱਕ ਪਹਿਲਾਂ ਜਿਹੜੀ ਆਪਾਂ ਅਪਡੇਟ ਇੱਕ ਪਾਈ ਸੀਗੀ, ਕੁਝ ਕੁ ਮਹੀਨਾ ਡੇਢ ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ, ਵੀਰ ਗੁਰਜੀਤ ਓਨਰ ਆ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਜੀਰੇ ਤੋਂ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ, ਕੋਈ ਕੋਰਟ ਕੰਪਲੈਕਸ ਦੋਸਤੋ ਇੱਥੋਂ ਕੋਈ ਢਾਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਜੀਰਾ ਕੋਰਟ ਕੰਪਲੈਕਸ ਕਚਹਿਰੀਆਂ ਤੋਂ। ਪਿੰਡ ਢਿੰਡਵਾ ਤੁਸੀਂ ਖਾਸ ਵਿਜ਼ਿਟ ਕਰਨੀ। ਮੱਲੋਂ ਕੇ ਪਿੰਡ ਥੋੜ੍ਹੀ ਦੂਰੀ ਹੈਗੀ ਦੋਸਤੋ, ਬਿਲਕੁਲ ਨਾਲ ਲੱਗਦਾ ਪਿੰਡ ਮੱਲੋਂ ਕੇ ਆ। ਇੱਕ ਪਾਸੇ ਮਲਸੀਆਂ ਕਲਾਂ, ਸਜਾਦਾ ਸੰਤ ਸਿੰਘ, ਇਹ ਜਿਹੜੇ ਦੋਸਤੋ ਪਿੰਡ ਨੇ ਥੋੜ੍ਹੀ ਥੋੜ੍ਹੀ ਦੂਰੀ ਤੇ ਹੈਗੇ ਆ। ਸੋ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ ਦੋਸਤੋ। ਇਸ ਵੀਡੀਓ ਦੇ ਵਿੱਚ ਪਸ਼ੂ ਤਿੰਨ ਦਿਖਾਵਾਂਗੇ ਤੁਹਾਨੂੰ, ਮੱਝਾਂ ਤੇ ਚਾਰ ਨਗ ਜਿਹੜੇ ਆ ਬਿਲਕੁਲ ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਸਾਹੀਵਾਲ ਵਹਿੜਾਂ ਦੋ ਤੋਂ ਤਿੰਨ, ਦੋ ਨਗ ਜਿਹੜੇ ਆ ਸਾਹੀਵਾਲ ਵਹਿੜਾਂ ਨੇ, ਇੱਕ ਜਰਸੀ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਇੱਕ ਅਫਸਰ ਜਿਹੜੀ ਆ ਦੋਸਤੋ ਗਿਰ ਬਰੀਡ ਦੇ ਵਿੱਚ ਗਿਰ ਨਸਲ ਦੀ ਇੱਕ ਵੱਛੀ ਆ, ਕੋਈ ਸਵਾ ਕੁ ਸਾਲ ਉਮਰ ਆ, ਸਵਾ ਡੇਢ ਕੁ ਸਾਲ ਨੇੜੇ ਤੇੜੇ ਉਮਰ ਆ, ਉਹ ਜਿਹੜੀ ਵੱਛੀ ਤੁਹਾਨੂੰ ਦਿਖਾ ਦਾਂਗੇ। ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਬਿਲਕੁਲ ਗਿਰ ਬਰੀਡ ਨਸਲ ਦੀ ਵੱਛੀ ਖਰੀਦਣ ਦੀ ਹੁੰਦੀ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਹੋਰਾਂ ਦੇ ਨਾਲ ਕਰ ਲਾਂਗੇ। ਦੋ ਮੱਝਾਂ ਜਿਹੜੀਆਂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ, ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਇੱਕ ਮੱਝ ਨੀਲੀ ਦੇ ਵਿੱਚ ਆ, ਨੀਲੀ ਦੇ ਵਿੱਚ ਪੱਖ ਨੀਲੀ ਬਰੀਡ ਦੇ ਵਿੱਚ ਆ ਜਾਂਦੀ ਆ। ਇਹ ਮੱਝ ਵੀ ਜਿਹੜੀ ਆ ਬਿਲਕੁਲ ਗੱਭਣ ਆ, ਤਿਆਰ ਬਿਲਕੁਲ ਤਿਆਰੀ ਦੇ ਵਿੱਚ, ਅੱਗੇ ਦਿਨ ਲੈਂਦੀ ਆ। ਪੂਰੀ ਗੱਲਬਾਤ ਕਰ ਲੈਂਦੇ ਆ, ਆਜੋ ਕਰਦੇ ਆ ਗੱਲਬਾਤ ਵੀਰ ਹੋਰਾਂ ਦੇ ਨਾਲ। ਅੱਜ ਦੋਸਤੋ ਸੋਲਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਜਿਹੜਾ, ਸੌਰੀ ਡੇਢ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਇੱਕ ਤੋਂ ਡੇਢ ਕੁ ਵਜੇ ਦਾ ਸਮਾਂ ਹੈ। ਸਭ ਤੋਂ ਪਹਿਲਾਂ ਵੀਰ ਗੁਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ?
ਠੀਕ ਠਾਕ।
ਅੱਛਾ ਗੁਰਜੀਤ ਭਾਈ, ਅੱਜ ਤੋਂ ਮੈਨੂੰ ਤਾਂ ਮਹੀਨਾ ਕੁ ਹੋਇਆ ਆਪਾਂ ਨੂੰ ਪਹਿਲਾਂ ਪੋਸਟ ਪਾਈ ਨੂੰ ਇੱਕ, ਤੇ ਮੱਝਾਂ ਵੱਡੀਆਂ ਸੀ ਵੈਸੇ, ਹੋ ਗਈਆਂ ਸੇਲ ਉਹ?
ਹਾਂਜੀ, ਮਹੀਨਾ ਹੋ ਗਿਆ ਜੀ। ਹਾਂਜੀ, ਹੋ ਗਈਆਂ ਹੋ ਗਈਆਂ।
ਠੀਕ ਆ। ਅੱਜ ਤਿੰਨ ਮੱਝਾਂ ਦੇ ਆਪਾਂ ਦਿਖਾ ਦੇਣੀਆਂ ਬਿਲਕੁਲ ਆ, ਜਿਹੜੀਆਂ ਦੋ ਸੂਈਆਂ ਤੇ ਇੱਕ ਗੱਭਣ ਆ ਜੀ।
ਹਾਂਜੀ ਹਾਂਜੀ।
ਤਿੰਨ ਚਾਰ ਵਹਿੜਾਂ ਆ ਗਈਆਂ ਆਪਣੇ ਕੋਲ, ਤੇ ਵਹਿੜਾਂ ਬਿਲਕੁਲ ਸਾਰੀਆਂ ਗੱਭਣੀਆਂ, ਇੱਕ ਵਹਿੜ ਤਾਂ ਅਵਸਰ ਹੈਗੀ, ਬੱਚੀ ਹੈ ਬਿਲਕੁਲ, ਹਨਾ।
ਹਾਂਜੀ ਹਾਂਜੀ। ਗੱਭਣਾਂ ਹੀ ਆ ਜੀ। ਇੱਕ ਅਫਸਰ ਆ ਜੀ।
ਠੀਕ ਆ, ਤੇ ਆਜੋ ਸ਼ੁਰੂਆਤ ਕਰਦੇ ਹਾਂ ਵੀਰ। ਅੱਛਾ ਗੁਰਜੀਤ ਭਾਈ, ਇੱਕ ਇਹ ਵੀ ਦੱਸਦੇ ਵੀ ਜੀਰੇ ਤੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਹੋਊਗੀ ਸਾਰੀ ਪਿੰਡ ਦੀ?
ਹਾਂਜੀ, ਪੰਜ ਕਿਲੋਮੀਟਰ ਕਚਹਿਰੀਆਂ ਤਿੰਨ ਕਿਲੋਮੀਟਰ ਆ ਜੀ।
ਹਾਂਜੀ,
ਸ਼ਿੰਦਰ ਸਰਪੰਚ ਦਾ ਘਰ ਪੁੱਛ ਕੇ ਜਦੋਂ ਮਰਜ਼ੀ ਅਜੇ ਪਿੰਡ ਢਿੰਡਵਾ ਜੀ।
ਪਿੰਡ ਪਿੰਡ ਢਿੰਡਵਾ ਜੀ।
ਹਾਂਜੀ।
ਠੀਕ ਹੈ, ਤੇ ਪਸ਼ੂ ਵਪਾਰ ਦਾ ਹੀ ਕੰਮ ਆਪਣਾ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਤੇ ਆਜੋ ਸ਼ੁਰੂਆਤ ਕਰ ਲਈਏ ਜੀ। ਪਹਿਲੇ ਨੰਬਰ ਤੋਂ ਬਾਈ ਗੁਰਜੀਤ ਇੱਥੋਂ ਸਟਾਰਟ ਕਰ ਲਈਏ ਵੀਰ। ਇਹ ਸੂਆ ਕਿੰਨਵਾਂ ਸੂਈ ਹੈ ਮੱਝ ਆਪਣੇ ਕੋਲ?
ਇਹ ਦੂਜਾ ਸੂਆ ਜੀ, ਮੂੰਹ ਚਾਰ ਦੰਦ ਦਾ ਝੋਟੀ।
ਅੱਛਾ ਜੀ, ਸੂਆ ਦੂਜਾ ਜੀ।
ਹਾਂਜੀ, ਸੂਆ ਦੂਜਾ ਜੀ।
ਠੀਕ ਹੈ ਜੀ, ਮੂੰਹ ਚੌਗੀ ਹੈ।
ਚੌਗੀ ਆ, ਕੱਟੀ ਆ, ਤਿੰਨ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ, ਤੇ ਮਗਰ ਬੱਚਾ ਇਹਦੇ ਕੱਟੀ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਕੱਟੀ ਆ ਜੀ ਮਗਰ। ਹਾਂਜੀ।
ਠੀਕ ਆ, ਤਿੰਨ ਦਿਨਾਂ ਦੀ ਸੂਈ ਹੈ ਦੋਸਤੋ, ਮਗਰ ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਹੁਣ ਬੌਲਾ ਜਿਹੜਾ ਆਪਾਂ ਚੋਇਆ ਕੋਈ ਦੋ ਡੰਗ ਚਾਰ ਡੰਗ, ਕਿੰਨਾ ਕੁ ਜਿਹੜਾ ਹੁਣ ਹਾਜ਼ਰ ਆ?
ਨੌ ਕਿਲੋ ਆ ਜੀ ਇਸ ਟਾਈਮ।
ਨੌ ਕਿਲੋ, ਨੌ ਕਿਲੋ ਜਿਹੜਾ ਬਿਲਕੁਲ ਬੌਲਾ ਹਾਜ਼ਰ ਆ। ਤੇ ਬਾਕੀ ਥਣ ਦੀ ਵੰਡ ਤੁਸੀਂ ਵੇਖ ਸਕਦੇ ਜੇ, ਸਪੇਸ ਆ ਵੇਖੋ ਜੀ, ਠੀਕ ਹੈ।
ਠੀਕ ਆ। ਬਾਕੀ ਜਵਾਬ ਪਸਮਾ ਚੰਗਾ ਜੀ, ਐਨ ਬਿਲਕੁਲ ਧਾਰ ਧੂਰ ਮੋਟੀ।
ਹਾਂਜੀ, ਬਹੁਤ ਚੰਗਾ, ਵਧੀਆ ਜੀ ਵਧੀਆ।
ਠੀਕ ਆ ਜੀ, ਲਿਆਓ ਖੋਲ ਕੇ ਦਿਖਾ ਦਈਏ ਜੀ।
ਹੋਰ
ਸੋ ਸੈਕਿੰਡ ਟਾਈਮਰ ਜਿਹੜੀ ਆ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਚੰਗੀ ਜੰਮੀ ਪਲੀ ਆਪਾਂ ਕਹਿ ਲਈਏ ਵੀ ਬਿਲਕੁਲ ਪੁੱਠੇ ਪਾਠੇ ਤੇ ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਤੋਂ। ਰਾਜੀ, ਵਜਨਦਾਰ, ਫੁੱਲ ਬਟਾ ਫੁੱਲ। ਹਾਈਟ ਕੱਦ ਜਿਹੜਾ ਦੋਸਤੋ ਵਧੀਆ ਹੈਗਾ, ਵੱਡੀਆਂ ਝੋਟੀਆਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੇ, ਠੀਕ ਆ। ਤੇ ਬਾਕੀ ਤਿੰਨ ਕੁ ਦਿਨਾਂ ਦੀ ਜਿੱਦਾਂ ਕਿ ਸੂਈ ਆ, ਉਹ ਹਿਸਾਬ ਨਾਲ ਨੌ ਕਿਲੋ ਜਿਹੜਾ ਦੋਸਤੋ ਬੌਲਾ ਬਿਲਕੁਲ ਇਹਦੇ ਥੱਲੇ ਹਾਜ਼ਰ। ਸੋ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਤੁਹਾਡਾ ਹੱਕ ਬਣਦਾ, ਆਪਦੀ ਰਿਸਪੌਂਸਿਬਿਲਟੀ ਸਮਝ ਕੇ, ਜ਼ਿੰਮੇਵਾਰੀ ਸਮਝ ਕੇ ਚੁਵਾਈ ਕਰ ਸਕਦੇ ਜੀ। ਆ ਲਿਆਓ ਜੀ, ਠੀਕ ਹੈ ਜੀ। ਬਿਲਕੁਲ ਨਵੀਂ ਝੋਟੀ ਆ, ਜਿੱਦਾਂ ਕਿ ਹਾਲੇ ਬਿਲਕੁਲ ਦੰਦਾਂ ਦੇ ਵਿੱਚ ਆ, ਚੌਗੀ ਆ ਮੂੰਹੋਂ, ਠੀਕ ਹੈ ਜੀ। ਠੀਕ ਆ, ਠੀਕ ਆ। ਅੱਛਾ ਗੁਰਜੀਤ ਭਾਈ, ਕੀ ਇਹਦਾ ਮੁੱਲ ਰਹੂਗਾ, ਲੈਣ ਦੇਣ ਵਾਲੀ ਕੀ ਗੱਲ ਕਰਦੇ ਆ?
ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਕਰਦੇ ਜੀ।
ਇੱਕ ਲੱਖ ਪੰਜ।
ਹਾਂਜੀ,
ਠੀਕ ਆ ਜੀ। ਤੇ ਜਿੱਦਾਂ ਕਿ ਦੁੱਧ ਤਾਂ ਚਲੋ ਹੁਣ ਮੈਨੂੰ ਲੱਗਦਾ ਵੀ ਨਾਰਮਲ ਕੋਈ ਦਸ ਕੁ ਗਿਆਰਾਂ ਤੇ ਚੱਲੂਗੀ ਵੈਸੇ ਤੇ, ਹੈਂ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਚ ਆ ਜਾਊਗੀ ਜੀ, ਬਾਰਾਂ ਤੇਰਾਂ ਕਿਲੋ ਚ ਆ ਜਾਊਗੀ। ਹਾਂਜੀ,
ਠੀਕ ਆ ਜੀ। ਇੱਕ ਲੱਖ ਪੰਜ ਚੋਂ ਕਿੰਨਾ ਕੁ ਮਾਨਤਾਨ ਹੋ ਜਾਊਗਾ, ਕੋਈ ਰਸਤਾ ਰੁਸਤਾ ਮਿਲ ਜੇ?
ਬਸ ਕੋਈ ਮਾਣ ਤਾਂ ਨਹੀਂ ਹੋਊਗਾ, ਜ਼ਿਆਦਾ ਨਹੀਂ ਜੀ।
ਜ਼ਿਆਦਾ ਨਹੀਂ ਗੁੰਜਾਇਸ਼?
ਹਾਂਜੀ,
ਠੀਕ ਹੈ ਜੀ। ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਦੋਸਤੋ ਵੀਰਾਂ ਦਾ ਵੀ ਮਾਨਤਾਨ ਨਹੀਂ ਹੋਊਗਾ, ਕੋਈ ਬਾਹਲੀ ਜ਼ਿਆਦਾ ਗੁੰਜਾਇਸ਼ ਨਹੀਂ ਹੈਗੀ ਗੀ, ਠੀਕ ਹੈ ਜੀ। ਸੋ ਜਿੰਨਾ ਵੀ ਹੋਇਆ, ਜਿੰਨੀ ਵੀ ਗੁੰਜਾਇਸ਼ ਹੋਈ, ਉਹ ਤੁਸੀਂ ਘਰੇ ਆਣ ਕੇ ਵਿਜ਼ਿਟ ਕਰਕੇ ਇੱਕ ਵਾਰੀ ਤਸੱਲੀ ਕਰ ਲਿਓ, ਵਿਖਾਈ ਗਈ ਚੀਜ਼ ਨਰਕ ਪਰਖ ਕਰ ਲਿਓ। ਬਾਕੀ ਪੂਰੀ ਸ਼ਾਹੀ ਸ਼ੂਈ ਪੂਰੀ ਹੈ, ਠੀਕ ਹੈ ਜੀ। ਮੱਥਾ ਬਿਲਕੁਲ ਬਲੈਕ ਆ, ਪੂਛ ਮਗਰੋਂ ਜਿਹੜੀ ਵਾਈਟ ਆ। ਤੇ ਬੱਚਾ ਆ ਅਗਲਾ ਇਹਦੇ ਮਗਰ ਆ ਜਿਹੜੀ ਆ ਇਹ ਕੱਟੀ ਆ, ਦਿਖਾ ਦਿਓ ਮਾੜਾ ਜਿਹਾ।
ਆ ਬਈ ਕੱਟੀ ਬਹੁਤ ਚੰਗੀ।
ਲਓ ਜੀ, ਠੀਕ ਆ, ਮਗਰ ਕੱਟੀ ਆ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਪੂਰੀ ਨਿੱਗਰ ਵੇਖੋ, ਪੂਰੀ ਜੰਮੀ ਪਲੀ ਮਗਰ ਕੱਟੀ ਆ ਦੋਸਤੋ, ਪੂਰੀ ਰਾਜੀ, ਫੁੱਲ ਬਟਾ ਫੁੱਲ ਨਿੱਗਰ, ਠੀਕ ਆ। ਤੇ ਮਗਰ ਕੱਟੀ ਆ, ਇੱਕ ਲੱਖ ਪੰਜ ਹਜ਼ਾਰ ਡਿਮਾਂਡ। ਇਸ ਤੋਂ ਬਾਅਦ ਆ ਆ ਗਈ ਆਪਣੇ ਕੋਲ ਮੱਝ, ਇਹਦਾ ਸੂਆ ਵੀਰ ਦੱਸੋ ਕਿੰਨਵਾਂ ਜੀ?
ਇਹਦਾ ਤੀਜਾ ਸੂਆ ਜੀ।
ਤੀਸਰੇ ਸੂਬੇ ਆ।
ਹਾਂਜੀ, ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਇਹਨੂੰ ਦਿਨ ਕਿੰਨੇ ਕੁ ਹੋ ਗਏ? ਹਫਤਾ ਹੋ ਗਿਆ।
ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਬੱਚਾ ਗਿਆ, ਇਹਦੇ ਮਗਰ ਵੀ ਕੱਟੀ।
ਹਾਂਜੀ,
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਹੁਣ ਹਫਤੇ ਦਾ?
ਦੁੱਧ ਹੈਗਾ ਜੀ ਇਹਦੇ ਥੱਲੇ ਬਾਰਾਂ ਮੰਨ ਕੇ ਚੱਲੋ, ਗਿਆਰਾਂ ਕਿਲੋ ਮਿਣ ਕੇ ਦੇ ਦਾਂਗੇ ਦੋ ਟਾਈਮ।
ਠੀਕ ਆ ਜੀ।
ਹਾਂਜੀ
ਮਤਲਬ ਕਿ ਹੋਵੇ ਤੁਹਾਡੇ ਹਿਸਾਬ ਨਾਲ ਵੀ ਬਾਹਰ ਹੀ ਆ ਗਿਆਰਾਂ ਤੋਂ ਬਾਰਾਂ ਦੇ ਲਾਗੇ।
ਹਾਂਜੀ, ਗਿਆਰਾਂ ਕਿਲੋ ਮਿਣ ਕੇ ਦਿਆਂਗੇ, ਭਾਵੇਂ ਕੋਈ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲੇ।
ਹੂੰ। ਅੱਛਾ ਭਾਈ ਗੁਰਜੀਤ, ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੁਹਾਡੇ ਨਾਲ ਤੇ ਗਿਆਰਾਂ ਕਿਲੋ ਤੇ ਪਹੁੰਚ ਹੋ ਜਾਊਗੀ?
ਹਾਂਜੀ ਹਾਂਜੀ, ਪਹੁੰਚ ਹੋ ਜੂਗੀ ਗਿਆਰਾਂ ਕਿਲੋ।
ਠੀਕ ਆ ਜੀ। ਤੇ ਸੂਆ ਤੀਜਾ ਹੀ ਆ?
ਸੂਆ ਤੀਜਾ ਜੀ।
ਠੀਕ ਆ, ਤੀਜਾ ਸੂਆ ਦੋਸਤੋ, ਹਾਈਟ ਕੱਦ ਫੁੱਲ ਵਜਨਦਾਰ, ਠੀਕ ਆ, ਪੂਰੀ ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਮੱਝ ਦਾ। ਤੇ ਪੁੱਠੇ ਪਾਠੇ ਤੋਂ ਤੁਹਾਨੂੰ ਜਿਹੜਾ ਆਪ ਹੀ ਅੰਦਾਜ਼ਾ ਹੋ ਜਾਣਾ, ਇੱਕ ਆਈਡੀਆ ਹੋ ਜਾਣਾ, ਠੀਕ ਆ। ਸਿੰਗਾਂ ਦੀ ਬੇਸ਼ੱਕ ਥੋੜ੍ਹੀ ਜਿਹੀ ਦਰਮਿਆਨੀ ਜਿਹੀ ਖੁੱਲ੍ਹੇ ਸਿੰਗ ਆ, ਪਰ ਹਾਈਟ ਕੱਦ ਜਿਵੇਂ ਆਪਾਂ ਦੋਸਤੋ ਦੇਖਦੇ ਵੀ ਹਾਈਟ ਕੱਦ ਜਿੱਡਾ ਉੱਚਾ ਹੋਵੇ, ਜਿੱਡੀ ਮੈਂਹ ਰਾਜੀ ਹੋਵੇ ਤੇ ਸਿੰਗ ਥੋੜਾ ਜਿਹਾ ਖੁੱਲਾ ਵੀ ਹੋਵੇ ਤੇ ਤਾਂ ਵੀ ਜਿਹੜਾ ਦੋਸਤੋ ਫੱਬ ਪੂਰੀ ਬਣ ਜਾਂਦੀ ਆ। ਇੱਕ ਹਫ਼ਤੇ ਦੀ ਸੂਈ ਆ, ਬਾਰਾਂ ਕਿਲੋ ਦੁੱਧ ਕਿਸੇ ਵੀਰ ਨੇ ਸੌਦਾ ਕਰਨਾ, ਗਿਆਰਾਂ ਕਿਲੋ ਮੰਨ ਕੇ ਤੁਸੀਂ ਜਿਹੜਾ ਦੁੱਧ ਸੌਦਾ ਕਰ ਸਕਦੇ ਜੇ। ਚਵਾ ਪਸਮਾ ਵੀਰ ਜੀ ਵਧੀਆ ਓਕੇ ਆ?
ਓਕੇ ਜੀ, ਓਕੇ।
ਠੀਕ ਹੈ, ਠੀਕ ਆ। ਬਾਕੀ ਚਵਾ ਪਸਮਾ ਇੱਕ ਨੰਬਰ ਆ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਨਹੀਂ। ਕੋਈ ਵੀਰ ਆਪਦੀ ਆਨਲਾਈਨ ਖਰੀਦ ਸਕਦਾ, ਵੀਡੀਓ ਕਾਲ ਤੇ ਚਵਾਈ ਕਰ ਸਕਦੇ ਜੇ। ਜਿਹੜੇ ਵੀਰ ਤੋਂ ਘਰ ਪਹੁੰਚ ਹੁੰਦੀ ਹੈ, ਤੁਸੀਂ ਦੋ ਡੰਗ ਤਿੰਨ ਟਾਈਮ ਘਰ ਵਿਜ਼ਿਟ ਕਰਕੇ ਚਵਾਈ ਕਰ ਲਿਓ, ਠੀਕ ਆ। ਲਿਆਓ ਖੋਲ ਕੇ ਦਿਖਾ ਦਈਏ ਜੀ। ਤੇ ਦੁੱਧ ਕਿੰਨਾ ਕੁ ਪਾਉਣ ਦੀ ਸੰਭਾਵਨਾ ਹੋਊਗੀ ਇਹਦੀ ਵੈਸੇ?
ਦੁੱਧ ਜੀ ਬਸ ਤੇਰਾਂ ਕਿਲੋ ਤੱਕ ਜਾਊਗੀ, ਬਾਹਲਾ ਤਾਂ ਨਹੀਂ।
ਤੇਰਾਂ ਕੁ ਕਿਲੋ ਤੱਕ, ਬਸ ਇੱਥੋਂ ਕੁ ਤੱਕ ਹੈ ਨਾ।
ਹਾਂਜੀ, ਤੇਰਾਂ ਕਿਲੋ ਤੱਕ ਜਾਊ। ਹਾਂਜੀ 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 ਹਾਂਜੀ
ਤੇ ਤੇਰਾਂ ਕਿਲੋ ਦੁੱਧ ਵੀ ਬਹੁਤ ਜ਼ਿਆਦਾ ਹੈ ਜੀ, ਠੀਕ ਆ। ਤੇਰਾਂ ਕਿਲੋ ਕਹਿ ਦੇਣਾ ਤੇ ਜਦੋਂ ਆਪਾਂ ਕਹਿ ਲਈਏ ਭਾਂਡੇ 'ਚ ਪੈਂਦਾ ਉਦੋਂ ਪਤਾ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ।
ਮੈਂਹ ਵੱਡੀ ਆ ਵੈਸੇ, ਮੱਝ ਵੱਡੀ ਆ ਦੋਸਤੋ, ਹਾਈਟ ਕੱਦ ਦੀ ਵੱਡੀ ਆ, ਵਜਨ ਲੋਡ ਪੂਰਾ। ਸੋ ਬਾਕੀ ਬੇਲ ਵੀ ਚੰਗੀ ਆ, ਲੰਬਾਈ ਉਚਾਈ ਸਾਰਾ ਕੁਝ ਮੱਝ ਦੇ ਵਿੱਚ ਪੂਰਾ, ਠੀਕ ਆ ਜੀ। ਤੇ ਕੋਈ ਕਿਸੇ ਪਾਸੇ ਖੁੰਝੀ ਨਹੀਂ ਗੀ।
ਇਹਦਾ ਪਚਾਸੀ ਕਰ ਦਈਏ, ਪਚਾਸੀ ਹਜ਼ਾਰ ਹੀ ਕਿੰਨਾ
ਸੋ ਵੱਡੇ ਕੱਦ ਕਾਠ ਦੇ ਵਿੱਚ ਚਵਾ ਪਸਮਾ ਇੱਕ ਨੰਬਰ ਆ, ਗਿਆਰਾਂ ਕਿਲੋ ਬਿਲਕੁਲ ਧਾਰਾਂ ਮੌਜੂਦਾ ਜਿਹੜੀਆਂ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ। ਬਾਕੀ ਆਹ ਥਣ ਭਾਂਡਾ ਜੇ, ਤੋਰ ਲਓ ਜੀ, ਤੋਰ ਲਓ। ਬਾਕੀ ਆਪਸੀ ਥਣਾਂ ਦੀ ਸਪੇਸ ਦੀ ਗੱਲ ਕਰ ਲਈਏ, ਤਕਰੀਬਨ ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੀ ਆ ਦੋਸਤੋ ਸਪੇਸ ਵਿੱਚ ਤੁਹਾਨੂੰ ਵੇਖਣ ਤੇ ਮਿਲੂਗੀ, ਠੀਕ ਆ। ਥਣ ਬਿਲਕੁਲ ਮੁੱਠੀ ਵਾਲਾ ਥਣ ਆ, ਬਿਲਕੁਲ ਚਾਰੇ ਥਣ ਇੱਕ ਸਾਰ, ਠੀਕ ਆ। ਅੱਛਾ ਗੁਰਜੀਤ ਬਾਈ, ਇਹਦਾ ਫਿਰ ਕੀ ਲੈਣ ਦੇਣ ਕੀਤਾ?
ਇਹਦਾ ਪਚਾਸੀ ਹਜ਼ਾਰ ਰੁਪਈਆ ਲੈਣਾ ਜੀ।
ਪਚਾਸੀ ਹਜ਼ਾਰ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ 'ਚ ਮਾਣ ਤਾਣ ਹੀ ਹੋਊਗਾ ਜੀ। ਹਾਂਜੀ,
ਮਤਲਬ ਇਹ ਵੀ ਵੀਰ ਗੁਰਜੀਤ ਕਿਸੇ ਘਰੇਲੂ ਵੀਰ ਨੇ ਵੀ ਲੈ ਕੇ ਜਾਣੀ, ਚਾਹੇ ਵਪਾਰੀ ਵੀਰ ਵੀ ਕੋਈ ਲੈ ਕੇ ਜਾਂਦਾ, ਤੇ ਬਿਲਕੁਲ ਚੋਣ ਚਵਾ ਦੀ ਗੱਲ ਕਰ ਲਈਏ ਤੇ ਡਿੰਗ ਡੁੰਗ ਕੇ ਪਸ਼ੂਆਂ ਨੂੰ ਮਿੱਠਾ ਮਿਲਣ ਦੇ ਵਿੱਚ,
ਮੈਂ ਨਾ ਜੀ ਗਰੰਟੀ ਰਹੂ ਆਪਣੀ ਹਰੇਕ ਚੀਜ਼ ਦੀ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ,
ਪਚਾਸੀ ਹਜ਼ਾਰ ਦੋਸਤੋ ਇਹਦੀ ਮੰਗ ਹੈਗੀ ਆ, ਪਚਾਸੀ ਹਜ਼ਾਰ ਡਿਮਾਂਡ। ਸੋ ਉਹਦੇ ਵਿੱਚੋਂ ਕੋਈ ਛੋਟ ਛੱਪਾ, ਕੋਈ ਮਾਨਤਾਨ ਮੌਕੇ ਤੇ ਹੋ ਜਾਊਗਾ, ਠੀਕ ਆ। ਸੋ ਬਾਕੀ ਉਲਟ ਬਹਿਣੀ ਤੋਂ ਜਿਹੜੇ ਥਣ ਥੁਣ ਤੁਸੀਂ ਆ ਦੇਖ ਸਕਦੇ ਜੀ, ਠੀਕ ਆ।
ਦਸ।
ਸੱਜੇ ਖੱਬਿਓਂ ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਜਿਹੜੀ ਆ ਤੁਸੀਂ ਵੀਡੀਓ ਤਸੱਲੀ ਨਾਲ ਦੇਖ ਲਿਓ। ਸੋ ਬਾਕੀ ਆਪਣਾ ਫਰਜ਼ ਸਮਝ ਕੇ ਵੀਡੀਓ ਅੱਗੇ ਕੁਝ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਆ। ਇਸ ਤੋਂ ਬਾਅਦ ਇੱਕ ਨੈਕਸਟ ਜਿਹੜੀ ਦੋਸਤੋ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਦਿਖਾਉਣੀ ਹੈ ਨੀਲੀ ਦੀ ਝੋਟੀ, ਨੀਲੀ ਦੀ ਮੱਝ ਕੋਈ ਵੀਰ ਮੰਨ ਸਕਦਾ। ਮਾਰਕਿੰਗ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਮਗਰਲੇ ਪੈਰ ਧੋਤੇ ਆ ਗਿੱਠ ਗਿੱਠ, ਠੀਕ ਆ। ਤੇ ਮੱਥਾ ਬੱਲਾ, ਪਿੱਲੀ ਮਨਕਣੀ ਅੱਖ ਤੇ ਨਾਸ ਬਿਲਕੁਲ ਠੋਡੀ ਤੇ ਬਿਲਕੁਲ ਵਾਈਟ ਨਿਸ਼ਾਨ, ਤੇ ਹਾਈਟ ਕੱਦ ਨਾਰਮਲੀ ਤੁਹਾਨੂੰ ਥੋੜਾ ਦੂਰੀ ਤੋਂ ਵੀ ਦਿਖਾ ਦਿੰਦੇ ਆ। ਸੋ ਕਿਸੇ ਤਰ੍ਹਾਂ ਦੀ ਜਿਹੜੀ ਦੋਸਤੋ ਉਹ 'ਚ ਗੱਲ ਨਹੀਂ ਹੋਊਗੀ ਵੀ ਕੋਈ ਚੀਜ਼ ਵੱਡੀ ਹੋਊਗੀ ਤੇ ਜਾਂ ਛੋਟੀ ਲੱਗਦੀ ਹੈ, ਛੋਟੀ ਚੀਜ਼ ਵੱਡੀ ਕਰਕੇ ਨਹੀਂ ਦਿਖਾਈ ਜਾਊਗੀ। ਸੋ ਬਿਲਕੁਲ ਪਤਲੇ ਪਿੰਡੇ ਦੀ ਆ, ਬਾਕੀ ਖਲੋਣੀ ਖਲਾਣੀ ਪੂਰੀ ਚੰਗੀ ਆ। ਤੇ ਗੁਰਜੀਤ ਭਾਈ ਆ ਜਾਓ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਅੱਗੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਲੈ ਜੂ ਅਜੇ ਜੀ?
ਦਿਨ ਹਫਤਾ ਲੈ ਜੂਗੀ ਜੀ।
ਹਫ਼ਤਾ ਹੈਗਾ।
ਹਾਂਜੀ।
ਠੀਕ ਹੈ। ਸੂਆ ਦੂਜਾ ਹੀ ਹੈ ਨਾ, ਸਹੀ ਕਰੈਕਟ ਤੀਜਾ ਵੀ ਹੋ ਸਕਦੀ ਹੈ।
ਹਾਂਜੀ। ਨਹੀਂ, ਸੂਆ ਦੂਜਾ ਹੀ ਆ, ਸਿੰਗ ਮਾੜਾ ਜਿਹਾ ਲੱਗਦਾ ਆਪਾਂ ਨੂੰ ਜਿਵੇਂ ਹੁੰਦਾ।
ਅੱਛਾ ਅੱਛਾ, ਠੀਕ ਹੈ। ਸੂਆ ਦੋਸਤੋ ਦੂਜਾ, ਠੀਕ ਹੈ ਜੀ, ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਹਾਈਟ ਕੱਦ ਫੁੱਲ ਵੱਡੀ ਹੈ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਫਤਾ ਖੰਡ ਸਮਾਂ ਲੈ ਜੂ ਨਾ ਜੀ, ਹਫਤੇ ਤੋਂ ਵੱਧ ਵੀ ਲੈ ਕੇ ਜਾ ਸਕਦੀ ਕੋਈ ਦਸ ਕੁ ਦਿਨ ਵੀ, ਠੀਕ ਆ।
ਹਾਂਜੀ, ਹਫਤਾ ਲੈ। ਹਾਂਜੀ ਹਾਂਜੀ ਹਾਂਜੀ।
ਅੱਠ ਤੋਂ ਦਸ ਦਿਨ ਦਾ ਜਿਹੜਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ। ਬਾਕੀ ਥਣ ਥੁਣ ਬਿਲਕੁਲ ਪੱਧਰ ਵਿਖਾ ਲਾ, ਢਿੱਲ ਢੁੱਲ ਕਾਫੀ ਹੈ ਲੇਵੇ ਦੇ ਵਿੱਚ। ਸੋ ਲੇਵਾ ਜਿਹੜਾ ਦੋਸਤੋ ਬਿਲਕੁਲ ਆਰਡਰ ਤਿਆਰ ਕਰਕੇ ਪਸ਼ੂ ਮੋਸਟਲੀ ਸੂ ਬਿਲਕੁਲ ਸੂੰਦਾ, ਠੀਕ ਹੈ ਜੀ। ਬਾਕੀ ਨਾਰਮਲੀ ਤੁਸੀਂ ਆਹ ਦੇਖ ਸਕਦੇ ਜੇ ਵੱਡੇ ਕੱਦ ਕਾਠ ਦੀ, ਸਿੰਗਾਂ ਸੁੰਗਾਂ ਦੀ ਬਣਤਰ ਆਹ ਦੇਖੋ, ਠੀਕ ਹੈ। ਲਿਆਓ ਜੀ ਖੋਲ ਦਈਏ ਇਹਨੂੰ ਵੀ।
ਖੋਲੀ।
ਸੋ ਵੱਡੇ ਸਰੀਰਕ ਢਾਂਚੇ ਦੀ ਆ ਦੋਸਤੋ, ਚੰਗੀ ਪਲੀ ਸੰਭੀ ਪੂਰੀ ਆ, ਪੁੱਠੇ ਪੱਠੇ ਦੀ ਚੜਾਈ ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ। ਬਾਕੀ ਬੰਨ ਵਾਲੀ ਆ, ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰੀ ਥੱਲਿਓਂ ਤਿਆਰੀ ਹੋਊਗੀ। ਜਿਵੇਂ ਕਿ ਨਾਰਮਲੀ ਇੱਕ ਆਪਾਂ ਦੇਖ ਰਹੇ ਹਾਂ ਬਿਲਕੁਲ ਲਾਹੇ ਪਈ ਆ, ਧਾਰਾਂ ਧੂਰਾਂ ਪਾਉਣੀਆਂ ਸ਼ੁਰੂ ਕਰਤੀਆਂ ਨੇ ਲੇਵੇ 'ਚ, ਤੇ ਘੱਟੋ ਘੱਟ ਵੀ ਅੱਠਾਂ ਦਿਨਾਂ ਤੱਕ ਜਿਹੜੀ ਆ ਪੂਰੀ ਤਿਆਰੀ ਹੋਊਗੀ ਇਸ ਝੋਟੀ ਦੀ। ਆਹ ਦੇਖੋ ਜੀ, ਠੀਕ ਆ, ਪਰਫੈਕਟ ਝੋਟੀ ਆ, ਵੱਡੇ ਕੱਦ ਕਾਠ ਦੀ ਆ।
ਹੂੰ ਹੂੰ ਲੱਖ ਹੀ ਕਰੀਏ।
ਸੋ ਕਾਫੀ ਸੋਹਣੀ ਆ ਦੋਸਤੋ ਨੀਲੀ ਦੀ ਇਹ ਝੋਟੀ, ਮਾਰਕਿੰਗ ਜਾਇਜ਼, ਆਰਡਰ ਕੁਆਲਿਟੀ ਬੈਸਟ। ਠੀਕ ਆ ਗੁਰਜੀਤ ਭਾਈ, ਇਹਦਾ ਕੀ ਮੁੱਲ ਰਹੂਗਾ ਫਿਰ?
ਇਹਦਾ ਲੱਖ ਰੁਪਈਆ ਕਰਦੇ ਆ ਮੁੱਲ।
ਲੱਖ।
ਹਾਂਜੀ।
ਠੀਕ ਆ ਜੀ, ਚੰਗੀ ਆ, ਸੰਭੀ ਸੁੰਭੀ ਪੂਰੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਜੀ।
ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂਗੀ ਜੀ।
ਹੂੰ ਠੀਕ ਆ। ਬਾਕੀ ਬਿਲਕੁਲ ਜਿਹੜਾ ਦੋਸਤੋ ਮੁੱਢ ਤੋਂ ਗੱਲ ਕਰ ਲਈਏ, ਚੌਰਸ ਲੇਵਾ ਬਣਾ ਕੇ ਤਿਆਰ ਕਰੂਗੀ, ਤੇ ਆਰਡਰ ਵੀ ਬਿਲਕੁਲ ਕਸਮਾਂ ਲੇਵਾ ਕਹਿ ਲਈਏ, ਕੰਪੈਕਟ ਜਿਹਾ ਆਰਡਰ ਹੋਊਗਾ, ਬਾਹਲਾ ਕੋਈ ਢਲਕਾ ਵਾਲਾ ਲੇਵਾ ਨਹੀਂ ਹੋਊਗਾ, ਠੀਕ ਆ ਜੀ। ਸੋ ਜਿੰਨਾ ਲੇਵਾ ਬਿਲਕੁਲ ਦਿਖਾਈ ਦੇ ਰਿਹਾ ਉਹਨੇ ਦੀ ਤਿਆਰੀ ਪ੍ਰੋਪਰ ਕਰੂਗੀ ਅੱਠਾਂ ਦਸਾਂ ਦਿਨਾਂ ਦੇ ਵਿੱਚ। ਥਣ ਵੀ ਤਕਰੀਬਨ ਪੂਰਾ ਮੁੱਠੀ ਮੁੱਠੀ ਆ, ਤੇ ਸਪੇਸ ਘੱਟੋ ਘੱਟ ਵੀ ਜਦੋਂ ਲੇਵਾ ਭਰ ਗਈ ਤੇ ਨਖੇੜ ਜੂਗੀ ਕੋਈ ਚਾਰ ਚਾਰ ਇੰਚ, ਤਿੰਨ ਤਿੰਨ ਚਾਰ ਚਾਰ ਇੰਚ ਸਪੇਸ ਵਿੱਚ ਬਣਾ ਜੂਗੀ, ਠੀਕ ਆ ਜੀ। ਲੱਖ ਰੁਪਈਆ ਪੂਰੀ ਡਿਮਾਂਡ ਆ। ਸੋ ਮੌਕੇ ਤੇ ਵਾਧ ਘਾਟ ਜਿਹੜੀ ਹੈਗੀ ਆ, ਥੋੜ੍ਹੀ ਬਹੁਤੀ ਗੁੰਜਾਇਸ਼ ਆ, ਉਹ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ ਦੋਸਤੋ, ਸਾਰੇ ਪਸ਼ੂਆਂ ਦੇ ਵਿੱਚੋਂ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਅੱਗੇ ਆ ਗਈਆਂ ਆਪਣੇ ਕੋਲ ਵਹਿੜਾ ਕੈਟਾਗਰੀ ਦੇ ਵਿੱਚ ਜਿਹੜੀਆਂ ਦੋਸਤੋ ਗਾਵਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਸਾਹੀਵਾਲ ਵਹਿੜ ਤੋਂ ਸਟਾਰਟ ਕਰਾਂਗੇ ਆਪਾਂ, ਬਿਲਕੁਲ ਵੱਡੇ ਆਰਡਰ ਦੇ ਵਿੱਚ ਆ, ਤਿਆਰੀ ਬਿਲਕੁਲ ਮੁਕੰਮਲ ਆ, ਸੂਣ ਦਾ ਬਿਲਕੁਲ ਨੇੜ ਆ, ਕੋਈ ਹੋ ਸਕਦਾ ਵੀ ਦੋ ਤਿੰਨ ਦਿਨ ਟਪਾ ਜੇ, ਹੋ ਸਕਦਾ ਬਿਲਕੁਲ ਤਿਆਰੀ ਤੇ ਆ ਪਸ਼ੂ। ਅੱਛਾ ਵੀਰ ਗੁਰਜੀਤ, ਇਹਦਾ ਕੀ ਹੈਗਾ ਬਿਲਕੁਲ ਵੇਰਵਾ ਪੂਰਾ ਵੀ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਦੂਜਾ ਸੂਆ ਜੀ, ਮੂੰਹੋਂ ਚਾਰ ਦੰਦ ਆ ਜੀ।
ਹਾਂਜੀ ਠੀਕ ਆ ਜੀ,
ਹਾਂਜੀ, ਇੱਕ ਦੋ ਦਿਨ ਲਊਗੀ ਬਸ।
ਇੱਕ ਦੋ ਦਿਨ ਤਿਆਰੀ ਤੇ ਹੀ ਆ।
ਹਾਂਜੀ, ਤਿਆਰੀ ਤੇ ਹੈ ਜੀ।
ਮਤਲਬ ਇਹ ਵੀ ਕੋਈ ਵੀਰ ਸੌਦਾ ਕਰਦਾ ਤੇ ਜਾਂਦਿਆਂ ਵੀ ਸੂ ਸਕਦੀ ਆ, ਗੱਡੀ ਰਸਤੇ 'ਚ ਵੀ ਸੂ ਸਕਦਾ ਪਸ਼ੂ ਤਿਆਰੀ ਵਾਲਾ ਤੇ।
ਹਾਂਜੀ, ਜਾਂਦਿਆਂ ਵੀ ਸੂ ਸਕਦੀ। ਹਾਂਜੀ ਹਾਂਜੀ, ਤਿਆਰੀ ਵਾਲਾ।
ਸੂਆ ਦੋਸਤੋ ਦੂਸਰਾ ਸੂਣ ਜਾਰੀ ਆ, ਮੂੰਹੋਂ ਚੌਗੀ ਚਾਰ ਦੰਦ, ਇੱਕ ਰੰਗ ਬਿਲਕੁਲ ਆਪਾਂ ਕਹਿ ਦਿੰਦੇ ਆ ਵੀ ਗੁੜ ਵਰਗਾ ਰੰਗ ਆ, ਬਿਲਕੁਲ ਲਾਲ ਰੰਗ ਦੇ ਵਿੱਚ, ਠੀਕ ਆ ਜੀ, ਬਰਾਊਨ ਕਲਰ ਆ।
ਤੇ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਬੈਸਟ ਆਰਡਰ ਕੁਆਲਿਟੀ, ਵੱਡੇ ਸਾਈਜ਼ ਦੇ ਵਿੱਚ ਆ, ਗੋਲ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਥਣ ਜਿਹੜੇ ਪੀੜ੍ਹੀ ਦੇ ਪਾਵਿਆਂ ਵਾਂਗੂ ਆ। ਵੇਖੋ ਜੀ, ਮੋਟਾ ਥਣ ਆ, ਗੋਲ ਥਣ, ਠੀਕ ਆ। ਬਾਕੀ ਸਪੇਸ ਕਾਫੀ ਸੋਹਣੀ ਆ, ਚੰਗੀ ਵਧੀਆ ਵੰਡ ਆ, ਘੱਟੋ ਘੱਟ ਵੀ ਅੱਧੀ ਅੱਧੀ ਗਿੱਠ ਆਪਾਂ ਕਹਿ ਦਈਏ ਵੀ ਅੱਠ ਅੱਠ ਸੱਤ ਸੱਤ ਇੰਚ, ਪੰਜ ਪੰਜ ਛੇ ਛੇ ਇੰਚ ਜਿਹੜੀ ਆ ਸੱਜੀ ਖੱਬੀ ਬਹਿਣੀ ਦੀ ਸਪੇਸ ਘੱਟੋ ਘੱਟ ਵੀ ਗਿੱਠ ਗਿੱਠ, ਪੰਜ ਪੰਜ ਚਾਰ ਚਾਰ ਇੰਚ ਜਿਹੜੀ ਆ ਸਪੇਸ ਅਗਲੇ ਪਿਛਲੇ ਥਣਾਂ ਦੀ ਆ, ਠੀਕ ਆ। ਸੋ ਵੱਡੇ ਹਵਾਨੇ ਦੇ ਵਿੱਚ ਲਿਆਓ ਜੀ, ਖੋਲ ਦਈਏ ਇਹਨੂੰ ਵੀ, ਠੀਕ ਆ।
ਖੋਲੀ ਤੋ
ਤੇ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ ਜੀ।
ਹੌਲੀ ਤੋਰੀ ਮੜੀ।
ਲੰਬੀ ਬਿਲਕੁਲ ਝਾਲਰ ਝੁੱਲਰ ਅੱਗੇ ਪੂਰੀ ਆ, ਧੁੰਨ ਬੈਕ ਸਾਈਡ ਤੋਂ ਲੇਵਾ ਆਹ ਦੇਖੋ ਜੀ। ਸੋ ਜਿੰਨੇ ਵੀ ਆ ਦੋਸਤੋ ਬਿਲਕੁਲ ਨਿੱਗਰ, ਹਾਈਟ ਮੀਡੀਅਮ ਦੇ ਵਿੱਚ ਆ, ਜਿੰਨੇ ਵੀ ਆ ਫੁੱਲ ਨਿੱਗਰ ਆ, ਗੁਲਾਈ ਦੇ ਵਿੱਚ ਪੂਰੀ ਜਿਹੜੀ ਦੋਸਤੋ ਰਾਜੀ, ਵਜਨਦਾਰ, ਬਿਲਕੁਲ ਚੰਗੀ ਸੰਭੀ ਹੋਈ। ਆਹ ਵੇਖੋ, ਇੱਥੇ ਡੱਕਿਓ ਜੀ ਮਾੜਾ, ਹਾਂ ਲਿਓ ਜੀ,
ਮੰਡੀ ਦਾ ਖਿਡਾਰੀ।
ਠੀਕ ਆ ਜੀ। ਸੋ ਪੂਰੀ ਪ੍ਰੋਪਰ ਤਿਆਰੀ ਆ ਜਿਹੜੀ ਦੋਸਤੋ ਕਰ ਚੁੱਕੀ ਆ ਤੇ ਇੱਕ ਅੱਧਾ ਦਿਨ ਕੱਢ ਸਕਦੀ ਆ, ਸੂਣ ਦੇ ਬਿਲਕੁਲ ਨੇੜ ਆ, ਅੱਜ ਭਲਕ ਸੂ ਵੀ ਸਕਦੀ ਆ, ਠੀਕ ਆ। ਸੋ ਇਹ ਆਈਡੀਆ ਮੰਨ ਕੇ ਕੋਈ ਵੀਰ ਜਿਹੜਾ ਸੌਦਾ ਤੁਸੀਂ ਕਰ ਸਕਦੇ ਜੇ। ਤੇ ਬਾਕੀ ਵੀਰ ਜੀ ਤਿੱਪਣ ਦੇ ਵਿੱਚ ਤਾਂ ਬਿਲਕੁਲ ਐਨ ਕਹਿ ਲਈਏ ਪੋਲੀ ਸੀਗੀ,
ਮੈਂ ਨਾ ਜੀ ਬਹੁਤ ਵਧੀਆ ਧਾਰ, ਮੋਟੀ ਧਾਰ, ਮੱਝਾਂ ਵਰਗਾ ਚੋਣ ਲੱਗਾ ਜੀ।
ਠੀਕ ਆ। ਤੇ ਕੀ ਅੱਜ ਆਪਾਂ ਮੁੱਲ ਕੀ ਕਰਦੇ ਇਹਦਾ?
ਹਾਂਜੀ। ਇਹਦਾ ਮੁੱਲ ਸੱਤਰ ਹਜ਼ਾਰ ਰੁਪਇਆ ਕਰਦੇ ਆ ਜੀ।
ਸੱਤਰ।
ਹਾਂਜੀ।
ਅੱਛਾ ਜੀ, ਤੇ ਦੇਣ ਲੈ
ਕੋਈ ਮਾਣ ਤਾਣ ਕਰਦੇ ਆ, ਕੋਈ ਗੱਲ ਨਹੀਂ।
ਸੱਤਰ ਚੋਂ, ਠੀਕ ਹੈ ਜੀ।
ਹਾਂਜੀ
ਸੱਤਰ ਹਜ਼ਾਰ ਜਿਹੜੀ ਦੋਸਤੋ ਡਿਮਾਂਡ, ਵਿੱਚੋਂ ਕੋਈ ਮਾਨਤਾ ਨਾ ਮੌਕੇ ਤੇ ਕੋਈ ਗੁੰਜਾਇਸ਼ ਜਿਹੜੀ ਜਿੰਨੀ ਵੀ ਹੋਈ ਉਹ ਜ਼ਰੂਰ ਹੋ ਜਾਊਗੀ, ਠੀਕ ਆ। ਸੋ ਵੱਡੇ ਲੇਵੇ ਤੇ ਦੁੱਧ ਕਿੰਨਾ ਪਾ ਦੂਗੀ? ਅਠਾਰਾਂ ਕੁ ਲੀਟਰ, ਵੀਹ ਲੀਟਰ, ਅਠਾਰਾਂ ਵੀਹ ਲੀਟਰ ਮਿਲਕ ਕਪੈਸਿਟੀ ਆ ਜਿਹੜੀ ਦੋਸਤੋ ਰਹਿ ਸਕਦੀ ਆ, ਕਿਉਂਕਿ ਵੱਡਾ ਆਰਡਰ ਆ।
ਹਾਂਜੀ ਹਾਂਜੀ ਵੀਹ ਲੀਟਰ ਪਾਊਗੀ ਜੀ।
ਇੰਨੇ ਆਰਡਰ ਤੋਂ ਆਪਾਂ ਉਮੀਦ ਕਰ ਸਕਦੇ ਹਾਂ, ਇੱਕ ਆਈਡੀਆ ਹੁੰਦਾ ਵੀ ਏਡੇ ਆਰਡਰ ਵਾਲਾ ਪਸ਼ੂ ਜਿਹੜਾ ਦੋਸਤੋ ਦੁੱਧ ਨਾਰਮਲੀ ਪੰਦਰਾਂ ਤੋਂ ਪਲੱਸ ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਤੱਕ ਚੰਗੀ ਸੇਵਾ ਤੇ ਤੁਸੀਂ ਚੋ ਸਕਦੇ ਜੇ, ਠੀਕ ਆ। ਤੇ ਵੱਡੀ ਵੈੜ ਆ, ਚੰਗੀ ਸ਼ਾਨਦਾਰ ਕੁਆਲਿਟੀ ਆ। ਇਸ ਤੋਂ ਬਾਅਦ ਅਗਲੀ ਜਿਹੜੀ ਆਹ ਵੈੜ ਆ ਗਈ ਆਪਣੇ ਕੋਲ ਜੀ, ਇਹ ਵੀ ਗੱਭਣ ਹੀ ਆ, ਠੀਕ ਹੈ ਜੀ।
ਇਹ ਵੀ ਗੱਭਣ ਆ ਜੀ।
ਇਹ ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਦੂਜਾ ਸੂਆ ਜੀ।
ਦੂਜੇ ਆ, ਠੀਕ ਆ। ਦਿਨ ਕਿੰਨੇ ਕੁ ਲੈ ਜੂ ਅਜੇ ਆ?
ਦਿਨ ਅਜੇ ਲੈ ਜੂਗੀ, ਇਹ ਹਫਤਾ ਹੀ ਲੈ ਜੂਗੀ।
ਠੀਕ ਆ ਜੀ, ਹਫਤਾ ਖੰਡ ਸਮਾਂ ਹਜੇ ਬਾਕੀ ਹੈ ਜੀ, ਸੂਆ ਦੂਜਾ, ਠੀਕ ਆ। ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ। ਸਾਹੀਵਾਲ ਦੇ ਨਾਲ ਥੋੜਾ ਜਿਹਾ ਕ੍ਰੋਸ ਪਣ ਆ, ਬਾਕੀ ਕ੍ਰੋਸ ਪਣ ਦੇ ਵਿੱਚ ਵੈੜ ਆ, ਠੀਕ ਆ ਜੀ। ਤੇ ਇੱਕ ਹਫਤੇ ਦਾ ਸਮਾਂ ਬਾਕੀ ਆ। ਲੜ ਲੁੜ ਵੇਖ ਸਕਦੇ, ਢਿੱਲ ਢੁੱਲ ਕਿਵੇਂ, ਸੀਲ ਸਾਊ ਪੂਰੀ ਹੈ ਜੀ, ਠੀਕ ਹੈ ਜੀ।
ਹਾਂਜੀ, ਸੀਲ ਸਾਊ ਆ ਜੀ।
ਬਾਕੀ ਢਿੱਲ ਢੁੱਲ ਕਾਫੀ ਆ, ਹਵਾਨਾ ਚੱਡਾ ਬਿਲਕੁਲ ਜਿਹੜਾ ਦੋਸਤੋ ਬਣਾ ਕੇ ਪਸ਼ੂ ਪੂਰਾ ਤਿਆਰ ਕਰ ਲੂਗਾ। ਇੱਕ ਹਫਤੇ ਦਾ ਸਮਾਂ ਬਾਕੀ ਹੈ ਜੀ, ਠੀਕ ਆ।
ਆ ਲਓ ਜੀ, ਠੀਕ ਆ, ਲਿਆਓ ਜੀ ਤੋਰ ਦਈਏ ਇਹਨੂੰ ਵੀ। ਦੂਜਾ ਸੂਆ ਸੂਣਾ, ਠੀਕ ਆ ਜੀ। ਹਾਈਟ ਮੀਡੀਅਮ ਆ, ਹਾਈਟ ਛੋਟੀ ਆ, ਥੋੜ੍ਹੀ ਜਿਹੀ ਵਜਨ ਵਿੱਚ ਹੌਲੀ ਆ, ਠੀਕ ਆ ਜੀ। ਰੇਟ ਵੀ ਉਸੇ ਤਰ੍ਹਾਂ ਦਾ ਆਪਾਂ ਹੌਲਾ ਹੀ ਵੀਰ ਤੋਂ ਕਰਾਵਾਂਗੇ, ਵਜਨ 'ਚ ਹੌਲੀ ਆ। ਤੇ ਬਾਕੀ ਦੁੱਧ ਜਿਹੜਾ ਨਾਰਮਲੀ ਦੋਸਤੋ ਗੱਲ ਕਰ ਲਈਏ, ਜਿੰਨੇ ਕਿ ਆਪਾਂ ਸੱਤਰ ਸੱਠ ਹਜ਼ਾਰ ਰੁਪਇਆ ਲਾ ਕੇ ਮੱਝ ਕੋਈ ਅੱਠ ਨੌ ਲੀਟਰ ਚੋਣਾ, ਉਹਨਾਂ ਦੁੱਧ ਤਾਂ ਕੀ ਜਾਂਦਾ ਵੈਸੇ ਦਸ ਲੀਟਰ ਤੱਕ ਇਹਨੂੰ ਚੰਗੀ ਸੇਵਾ ਤੇ ਨਾਰਮਲ ਸੇਵਾ ਤੇ, ਠੀਕ ਆ। ਆਹ ਦੇਖੋ, ਆ ਲਓ ਜੀ, ਠੀਕ ਆ ਜੀ, ਬਿਲਕੁਲ।
ਦਾਣਾ ਨਹੀਂ ਨਾ ਪਾਉਣਾ।
ਹਾਂ, ਸੋ ਬਿਲਕੁਲ ਇੱਕ ਮੈਨੂੰ ਲੱਗਦਾ ਵੀ ਖਰਚਾ ਵੀ ਇਹਦਾ ਜਿਵੇਂ ਘੱਟ ਆ, ਦੁੱਧ ਇਹਨੇ ਵਧੀਆ ਉਹਨੇ ਦਿੱਤੀ ਜਾਣਾ।
ਹਾਂਜੀ ਹਾਂਜੀ
ਦੁੱਧ ਦਸ ਕੁ ਲੀਟਰ ਹੀ ਨਾਰਮਲ ਦਿੱਤੀ ਜਾਵੇ ਤਾਂ ਬਹੁਤ ਇਹਦੇ ਥੱਲੇ ਹੈ।
ਹਾਂਜੀ, ਦਸ ਲੀਟਰ ਦੇ ਜੂ।
ਤੇ ਵੰਡ ਵਟਾ ਵੀ ਚਲੋ ਥੋੜ੍ਹਾ ਖਾ ਕੇ ਰੱਜਣ ਵਾਲੀ ਪਸ਼ੂ ਆ।
ਹਾਂਜੀ ਹਾਂਜੀ।
ਇਹਦਾ ਵੀਰ ਮੁੱਲ ਕੀ ਰਹੂਗਾ, ਕੀ ਕਰਦੇ ਆ?
ਇਹਦਾ ਤੀਹ ਹਜ਼ਾਰ ਰੁਪਈਆ ਕਰ ਦਿਓ।
ਤੀਹ ਹਜ਼ਾਰ, ਠੀਕ ਆ ਜੀ।
ਹਾਂਜੀ,
ਬਾਕੀ ਛੋਟ ਛੱਪਾ ਕਰਦੇ ਖੁੱਲ੍ਹਾ ਹੀ ਹੈ।
ਕੋਈ ਗੱਲ ਨਹੀਂ, ਕਰ ਦਿਆਂਗੇ ਜੀ, ਕੋਈ।
ਤੀਹ ਹਜ਼ਾਰ ਦੋਸਤੋ ਇਹਦਾ ਮੁੱਲ ਆ, ਠੀਕ ਆ। ਹਾਈਟ ਮੀਡੀਅਮ ਸਮੱਧਰ ਜੀ ਹਾਈਟ ਆ। ਬਹੁਤੇ ਵੀਰ ਦੂਰੋਂ ਨੇੜਿਓਂ ਤੁਸੀਂ ਆ ਜਾਂਦੇ ਆ, ਬਾਅਦ ਵਿੱਚ ਕੰਪਲੇਨ ਵੀਰ ਕਰਦੇ ਆ ਵੀ ਵੀਰ ਤੁਸੀਂ ਦੱਸਿਆ ਨਹੀਂਗਾ ਚੰਗੀ ਤਰ੍ਹਾਂ ਵੀ ਸਮੱਧਰ ਦੀ ਹਾਈਟ ਆ। ਨਾਰਮਲ ਜਿਹੜੀ ਮੀਡੀਅਮ ਹਾਈਟ ਵਾਲੀਆਂ ਵਹਿੜਾਂ ਤੁਹਾਨੂੰ ਉਹ ਵੀ ਦੱਸ ਦਾਂਗੇ ਵੀ ਮੀਡੀਅਮ ਹਾਈਟ ਆ, ਇਹ ਸਮੱਧਰ ਹਾਈਟ ਆ। ਰੇਟ ਭਾਅ ਪੜਤਾ ਵੀ ਬਿਲਕੁਲ ਉਸੇ ਹਿਸਾਬ ਨਾਲ ਜਾਇਜ਼ ਆ। ਕ੍ਰੋਸਪਨ ਦੇ ਵਿੱਚ ਆ ਦੋਸਤੋ, ਨੌ ਦਸ ਨੌ ਦਸ ਲੀਟਰ ਤੱਕ ਜਿਹੜਾ ਦੁੱਧ ਆ ਤੁਸੀਂ ਇਸ ਤੋਂ ਲੈ ਸਕਦੇ ਜੇ। ਬਿਲਕੁਲ ਚੱਡਾ ਲੇਵਾ ਬਿਲਕੁਲ ਤਿਆਰ ਕਰਕੇ ਫਿਰ ਸੂਵੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ। ਆ ਜਾਓ ਅਗਲੀ ਨੈਕਸਟ ਅਗਲੀ ਵੈੜ ਦਿਖਾਉਣੇ ਦੋਸਤੋ, ਗੇਅਰ ਬਰੀਡ ਦੇ ਵਿੱਚ ਆ। ਵੱਛੀ ਬਿਲਕੁਲ ਅਫਸਰ ਵੱਛੀ ਆ, ਠੀਕ ਆ ਜੀ। ਬਣੀ ਆ ਨਹੀਂ ਬਣੀ ਉਹ ਵੀਰ ਤੋਂ ਪੁੱਛ ਲੈਂਦੇ ਆਪਾਂ। ਤੇ ਗੇਅਰ ਬਰੀਡ ਦੇ ਵਿੱਚ ਆ, ਠੀਕ ਆ ਜੀ। ਸੋ ਕਾਫੀ ਡਿਮਾਂਡ ਵੀਰ ਕਰਦੇ ਆ ਗੇਅਰ ਬਰੀਡ ਦੇ ਵਿੱਚ ਵੱਛੀ ਖਰੀਦਣ ਦੀ, ਉਹਨਾਂ ਲਈ ਇੱਕ ਤੋਹਫਾ ਚੀਜ਼ ਆ। ਅੱਛਾ ਗੁਰਜੀਤ ਵੀਰ, ਇਹ ਕਿੰਨੇ ਕੁ ਸਾਲ ਦੀ ਉਮਰ ਕਿੰਨੀ ਕੁ, ਕਿੰਨੇ ਕੁ ਮਹੀਨਿਆਂ ਦੀ?
ਇਹ ਸਤਾਰਾਂ ਅਠਾਰਾਂ ਮਹੀਨਿਆਂ ਦੀ ਹੋ ਗਈ ਆ ਜੀ।
ਅੱਛਾ ਜੀ, ਸਤਾਰਾਂ ਅਠਾਰਾਂ ਮਹੀਨਿਆਂ ਦੀ ਹੈ, ਠੀਕ ਆ ਜੀ।
ਹਾਂਜੀ ਹਾਂ, ਖੀਰੀ ਆ ਮੂੰਹ। ਹਾਂਜੀ।
ਤੇ ਆਈ ਆਪਣੇ ਕੋਲ ਕਿਵੇਂ ਆ ਕਿ ਮਦਰ ਵੀ ਇਸ ਦੀ ਵੇਖੀ ਹੈ ਜਾਂ ਕਿਵੇਂ ਪਤਾ ਕਿ
ਨਹੀਂ, ਮਦਰ ਵੇਖੀ ਆ ਜੀ, ਆਪਾਂ ਰਿਸ਼ਤੇਦਾਰੀ 'ਚ ਲਿਆਂਦੀ ਆ।
ਕਿੰਨਾ ਕੁ ਦੁੱਧ ਮਦਰ ਦਾ ਸੀਗਾ?
ਦੁੱਧ ਹੈਗਾ ਸੋਲਾਂ ਕਿਲੋ ਜੀ।
ਸੋਲਾਂ ਕਿਲੋ, ਠੀਕ ਆ।
ਹਾਂਜੀ ਹਾਂਜੀ, ਪਿਓਰ ਆ।
ਪਿਓਰ ਗੇਅਰ ਆ ਗਈ ਹੈ, ਠੀਕ। ਕੰਨ ਕੁੰਨ ਬਿਲਕੁਲ ਉਸੇ ਤਰ੍ਹਾਂ ਲੰਬਾਈ ਦੇ ਵਿੱਚ ਹਨਾ, ਤੇ ਬੰਨ ਬੁੰਨ ਵੀ ਉਸੇ ਤਰ੍ਹਾਂ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਹਾਈਟ ਸੋਹਣੀ ਹੈ ਦੋਸਤੋ। ਹਾਈਟ ਜੇ ਸਤਾਰਾਂ ਅਠਾਰਾਂ ਮਹੀਨਿਆਂ ਦੀ ਆਪਾਂ ਵੈੜ ਤੁਹਾਨੂੰ ਦਿਖਾ ਰਹੇ ਹਾਂ ਤੇ ਹਾਈਟ ਕੱਦ ਬਹੁਤ ਸੋਹਣੀ ਹੈ, ਲਵੀ ਜੀ ਵੱਛੀ ਆ, ਬਾਕੀ ਅਫਸਰ ਆ, ਠੀਕ ਹੈ ਜੀ। ਵਜਨ ਵੋਜਨ ਪੂਰਾ, ਏ ਆਈ ਹੋ ਸਕਦੀ ਹੈ, ਏ ਆਈ ਦੇ ਕਾਬਲ ਆ ਬਿਲਕੁਲ। ਹਜੇ ਕਿਸੇ ਤਰ੍ਹਾਂ ਦੀ ਮਤਲਬ ਕਿ ਏ ਆਈ ਹੋਈ ਤਾਂ ਨਹੀਂ ਉਹਨੂੰ ਅੱਗੇ ਨਹੀਂ ਹੋਈ, ਕੋਈ ਹੀਟ ਕੱਢੀ ਹੋਵੇ, ਹੀਟ ਹੂਟ?
ਨਹੀਂ ਜੀ, ਅਜੇ ਨਹੀਂ ਹੋਈ, ਨਹੀਂ ਹੋਈ ਅਜੇ। ਨਹੀਂ, ਅਜੇ ਕੱਢੀ ਨਹੀਂ ਜੀ।
ਠੀਕ ਹੈ ਜੀ। ਸੋ ਵੀਰ ਦੱਸਦਾ ਵੀ ਕੋਈ ਹੀਟ ਹਜੇ ਤੱਕ ਕੱਢੀ ਨਹੀਂ ਗੀ, ਠੀਕ ਹੈ ਜੀ। ਤੇ ਏ ਆਈ ਦੋਸਤੋ ਹੋਣ ਦੇ ਬਿਲਕੁਲ ਕਾਬਲ ਆ। ਥੋੜ੍ਹਾ ਜਿਹਾ ਵੀਰ ਜਿਹੜਾ ਬਿਲਕੁਲ ਅੱਗੇ ਧਿਆਨ ਰੱਖ ਲੂਗਾ, ਏ ਆਈ ਬਿਲਕੁਲ ਤੁਸੀਂ ਕਰਵਾ ਸਕਦੇ ਜੇ। ਵਜਨ ਲੋਡ ਪੂਰਾ, ਵੱਛੀ ਤੁਸੀਂ ਬਿਲਕੁਲ ਵੇਖੋਗੇ, ਫੇਸ ਕੁਆਲਿਟੀ ਆਹ ਦੇਖੋ ਜੀ, ਠੀਕ ਆ। ਲੰਬਾਈ ਦੇ ਵਿੱਚ ਥਾਂ ਜਿਹੜਾ ਕੰਨ ਬਿਲਕੁਲ ਲੰਬਾਈ ਦੇ ਵਿੱਚ ਬਹੁਤ ਸੋਹਣਾ ਉਸੇ ਤਰ੍ਹਾਂ ਹੀ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਆਹ ਦੇਖੋ ਜੀ, ਠੀਕ ਆ। ਸੋ ਸਤਾਰਾਂ ਅਠਾਰਾਂ ਮੰਥ ਦੀ ਜਿਹੜੀ ਏਜ ਆ, ਠੀਕ ਆ। ਆਹ ਦੇਖੋ ਥਾਣ ਜਿਹੜੇ ਆ ਤੁਹਾਨੂੰ ਆਪਾਂ ਚਾਰੇ ਦਿਖਾਤੇ, ਚਾਰ ਥਾਣਾ ਬਿਲਕੁਲ ਪ੍ਰੋਪਰ, ਠੀਕ ਹੈ ਜੀ। ਤੇ ਢਿੱਲ ਢੁੱਲ ਕਾਫੀ ਸੋਹਣੀ ਆ, ਜਿੱਦਾਂ ਕਿ ਮਦਰ ਦਾ ਕੋਈ ਸਤਾਰਾਂ ਅਠਾਰਾਂ ਲੀਟਰ ਦਾ ਮਿਲਕ ਰਿਕਾਰਡ ਆ, ਇਸ ਤੋਂ ਵੀ ਚੰਗੀ ਆਸ ਕੀਤੀ ਜਾ ਸਕਦੀ ਹੈ। ਤੇ ਮੁੱਲ ਗੁਰਜੀਤ ਭਾਈ ਦਾ ਕੀ ਕਰਾਂਗੇ ਲੈਣ ਦੇਣਾ ਵੱਛੀ ਦਾ?
ਇਹਦਾ ਸਤਾਰਾਂ ਹਜ਼ਾਰ ਰੁਪਈਆ ਕਰਦੇ ਜੀ।
ਠੀਕ ਆ, ਸਤਾਰਾਂ ਹਜ਼ਾਰ।
ਹਾਂਜੀ।
ਠੀਕ ਹੈ ਜੀ। ਵੱਛੀ ਚੰਗੀ ਹੈ ਨਾ ਵੈਸੇ, ਤੇ ਮੈਨੂੰ ਤਾਂ ਵੀ ਦੁੱਧ ਵੀ ਕਾਫੀ ਸੰਘਣਾ ਇਹਨਾਂ ਦਾ, ਮੱਝਾਂ ਵਾਂਗੂ ਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੁੱਧ ਸੱਤ ਫੈਂਟ ਦਾ ਦੇ ਦੀਆਂ ਜੀ।
ਠੀਕ ਆ ਜੀ।
ਹਾਂਜੀ।
ਤੇ ਸਤਾਰਾਂ ਹਜ਼ਾਰ ਦੋਸਤੋ ਕੀਮਤ ਰਹੂਗੀ ਇਸ ਵੱਛੀ ਦੀ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਜੇ, ਵੱਛੀ ਪੂਰੀ ਸੋਹਣੀ ਆ, ਠੀਕ ਆ ਜੀ। ਬਾਕੀ ਸੋਲਾਂ ਸਤਾਰਾਂ ਹਜ਼ਾਰ ਕੋਈ ਬਾਹਲੀ ਵੱਡੀ ਕੀਮਤ ਨਹੀਂ ਗੀ। ਗਿਰ ਨਸਲ ਕਾਫੀ ਵੀਰ ਡਿਮਾਂਡ ਰੱਖਦੇ ਆ, ਉਹਨਾਂ ਵੀਰਾਂ ਲਈ ਤੋਹਫਾ ਹੈ, ਜ਼ਰੂਰ ਤੁਸੀਂ ਕੰਟੈਕਟ ਕਰ ਸਕ ਕਰ ਸਕਦੇ ਜੇ ਦਿੱਤੇ ਗਏ ਨੰਬਰਾਂ ਤੇ, ਠੀਕ ਆ।
ਬੰਦ ਕਰ ਦਿਓ ਉਹਨੂੰ।
ਤੇ ਲਿਆਓ ਜੀ, ਤੋਰ ਦਈਏ ਇਹਨੂੰ ਵੀ ਮਾੜਾ ਜਿਹਾ ਤੋਰ ਦਈਏ, ਠੀਕ ਆ।
ਤੋਰੀ ਉੱਤੇ।
ਕਰ ਦਈਏ ਬੰਦ ਕਰ।
ਹੂੰ, ਬੰਦ ਕਰ ਦਿਓ।
ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਆ।
ਹੂੰ।
ਸੋ ਵੈਸੇ ਪੰਜਾਬ ਦੇ ਵਿੱਚ ਗੱਲ ਕਰ ਲਈਏ ਤਾਂ ਦੋਸਤੋ ਕਾਫੀ ਘੱਟ ਨਸਲ ਵੇਖਣ ਦੇ ਵਿੱਚ ਮਿਲਦੀ ਆ। ਨੋਰਮਲੀ ਕਿਤੇ ਨਾ ਕਿਤੇ ਸਾਹੀਵਾਲ ਕ੍ਰੋਸ, ਜਰਸੀ ਵਹਿੜਾਂ, ਠੀਕ ਹੈ ਜੀ, ਉੱਦਾਂ ਦੀਆਂ ਵਹਿੜਾਂ ਬਹੁਤ ਕ੍ਰੋਸਪਣ ਦੇ ਵਿੱਚ ਹੈਗੀਆਂ ਨੇ, ਪਰ ਕਿਤੇ ਨਾ ਕਿਤੇ ਆਪਾਂ ਜੇਕਰ ਗੱਲ ਕਰ ਲਈਏ ਇਸ ਵਹਿੜ ਦੀ, ਠੀਕ ਹੈ ਜੀ, ਤੇ ਗਿਰ ਬਰੀਡ ਦੀ ਤੇ ਗਿਰ ਨਸਲ ਜਿਹੜੀ ਹੈ ਬਹੁਤ
ਕੁੜੀ ਹੈਗੀਆਂ ਤਿੰਨੇ ਇੱਕੋ ਹੀ ਰਲ ਗਈਆਂ ਵਾ।
ਵੇਖ ਹੀ ਹਾਂ।
ਘੱਟ ਪੰਜਾਬ ਦੇ ਵਿੱਚ ਆਪਾਂ ਨੂੰ ਵੇਖਣ ਤੇ ਮਿਲਦੀ, ਕਿਤੇ ਕਿਤੇ ਟਾਵੀਂ ਟੱਲੀ ਜਿਹੜੀ ਹੈ ਉਹ ਵੇਖਣ ਦੇ ਵਿੱਚ ਮਿਲਦੀ ਹੈ। ਸੋ ਬਿਲਕੁਲ ਆਹ ਦੇਖੋ, ਠੀਕ ਹੈ, ਨਵੀਂ ਵੱਛੀ ਹੈ ਬਿਲਕੁਲ, ਛਾਲ ਛਲਾਂਗਾਂ ਜਿਹੜੀਆਂ ਦੋਸਤੋ ਉਸੇ ਤਰ੍ਹਾਂ ਹੀ। ਤੇ ਆਹ ਦੇਖੋ
ਧਿਆਨ ਕਨੈਕਸ਼ਨ।
ਫੁਰਤੀ ਫਰਤੀ ਬਿਲਕੁਲ ਐ ਘੋੜਿਆਂ ਵਾਂਗੂ ਇਹਦੇ ਚ ਨਾ,
ਹਾਂਜੀ ਹਾਂਜੀ।
ਹਾਂ ਹਾਂ, ਨਵੀਂ ਜੂ ਬਾਈ।
ਹਾਂ ਬਿਲਕੁਲ। ਤੇ ਗੁਰਜੀਤ ਭਾਈ ਸਤਾਰਾਂ ਹਜ਼ਾਰ ਦੀ ਹਾਂ ਨਾ ਹੈ, ਠੀਕ ਹੈ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਅੱਗੇ ਆਪਣੇ ਕੋਲ ਇਹ ਆ ਗਈ ਜਰਸੀ ਹੈ, ਜਰਸੀ ਬਰੀਡ ਸਿੰਘ ਇਹਦੇ ਹੈਗੇ ਹਨਾ।
ਜਰਸੀ ਆ ਗਈ ਹੈ ਜੀ। ਹਾਂਜੀ, ਸਿੰਘ ਹੈਗੇ ਛੋਟੇ ਛੋਟੇ।
ਜਰਸੀ ਬਰੀਡ ਦੇ ਵਿੱਚ ਦੋਸਤੋ ਜਿਹੜੀ ਆਪਾਂ ਤੁਹਾਨੂੰ ਅਗਲੀ ਇਹ ਵੈੜ ਦਿਖਾ ਰਹੇ ਹਾਂ, ਆਹ ਦੇਖੋ ਜੀ। ਸੂਆ ਵੀਰ ਕਿੰਨਵਾਂ ਸੂਗੀ ਹੁਣ?
ਦੂਜਾ ਹੀ ਆ ਜੀ ਇਹ ਵੀ।
ਦੂਜੇ ਸੂਬੇ ਆ, ਲੈ ਜੂ ਦਿਨ ਹਜੇ ਹਫਤਾ ਕੱਢ ਜੂ।
ਹਾਂਜੀ, ਲੈ ਜਾਊਗੀ ਪੰਜ ਹਫ਼ਤੇ ਨੇੜੇ ਲੈ ਹੀ ਜਾਊਗੀ।
ਹਾਂ ਠੀਕ ਆ, ਹਫਤੇ ਦੇ ਬਿਲਕੁਲ ਨੇੜੇ ਦੋਸਤੋ ਸਮਾਂ ਲੈ ਜੂਗੀ। ਸੋ ਬਾਕੀ ਬਿਲਕੁਲ ਲੇਵਟੀ ਜਿਹੜੀ ਆ, ਆਰਡਰ ਕੁਆਲਿਟੀ ਆ ਤੁਹਾਡੇ ਸਾਹਮਣੇ ਆ। ਢਿੱਲ ਢੁੱਲ ਜਿੰਨੀ ਵੀ ਆਪਾਂ ਨੂੰ ਦਿਖਾਈ ਦੇ ਰਹੀ ਹੈ, ਕੋਈ ਦੋ ਚੌਂ ਦਿਨਾਂ ਦੇ ਵਿੱਚ ਮੁਕੰਮਲ ਕਰਕੇ ਤਿਆਰੀ ਫਿਰ ਸੂਬੂਗੀ। ਇੱਕ ਹਫਤਾ ਬਾਕੀ ਆ। ਤੇ ਸੂਆ ਦੂਸਰਾ ਹੀ ਹੈ, ਦੂਸਰਾ ਹੀ ਸੂਆ।
ਹਾਂਜੀ, ਦੂਸਰਾ।
ਲਿਆਓ ਖੋਲ ਦਿਓ ਜੀ ਇਹਨੂੰ ਵੀ। ਦੂਸਰਾ ਸੂਆ ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ। ਬੇਸ਼ੱਕ ਥੋੜ੍ਹੇ ਥੋੜ੍ਹੇ ਸਿੰਗ ਹੈਗਾ ਦੋਸਤੋ, ਪਰ ਠੀਕ ਹੈ ਸਿੰਗਾਂ ਦਾ ਕੋਈ ਬੈਣੀ ਹਾਨੀ ਹੈਗੀ ਨਹੀਂ ਗੀ, ਬੈਨੀਫਿਟ ਹੀ ਕੋਈ ਏਡੀ ਗੱਲ ਨਹੀਂ ਹੈਗੀ ਕਿ ਪਸ਼ੂ ਵੈਸੇ ਠੰਡਾ ਧੀਰਾ ਬਿਲਕੁਲ ਸੀਲ ਸਾਊ ਆ, ਠੀਕ ਹੈ। ਗ੍ਰੇ ਕਲਰ ਦੇ ਵਿੱਚ ਆ, ਰੰਗ ਦੀ ਗੱਲ ਕਰ ਲਈਏ ਬਿਲਕੁਲ ਗ੍ਰੇ ਵਾਈਟ ਦਾ ਥੋੜ੍ਹਾ ਕੰਬੀਨੇਸ਼ਨ ਜਿਹਾ, ਠੀਕ ਹੈ।
ਹੂੰ।
ਆਹ ਦੇਖੋ,
ਬਾਅਦ ਫਿਰ ਪਾ ਦਿਆਂਗੇ ਕਿਸੇ ਦਿਨ।
ਫੇਰ ਪਾ
ਠੀਕ ਆ ਜੀ। ਲਿਆਓ ਬਾਈ, ਲਿਆਓ ਮੋੜ ਲਿਓ।
ਮਾਲ ਬਹੁਤ ਹੋ ਗਿਆ ਜੀ।
ਅੱਗੇ ਬਥੇਰਾ ਡੰਗਰ ਹੋ ਗਏ, ਮਤਲਬ ਸੱਤ ਅੱਠ ਡੰਗਰ ਹੋ ਗਏ।
ਹੂੰ।
ਚੰਗੀ ਬਣੀ ਫਿਰ ਜਾਂਦੇ ਆ। ਰੱਜਣ ਲੱਗ ਪਈ ਆ, ਪੈਂਤੀ ਦੇ ਘਰਾਂ ਖੁਰਾਕ ਨਹੀਂ।
ਦਲਾ ਜੋੜ ਕਰਦੀ।
ਆਹ ਮੁੱਲ ਮੁੱਲ ਦੇ ਦੇ ਇੰਨਾ ਹੀ ਕਰਦੇ ਬੱਤੀ।
ਠੀਕ ਆ। ਅੱਛਾ, ਇਹਦਾ ਕੀ ਮੁੱਲ ਰਹੂਗਾ ਬਾਈ ਗੁਰਜੀਤ ਸਿੰਘ?
ਇਹਦਾ ਬੱਤੀ ਹਜ਼ਾਰ ਰੁਪਈਆ ਕਰਦੇ ਜੀ।
ਬੱਤੀ ਹਜ਼ਾਰ।
ਹਾਂਜੀ,
ਠੀਕ ਆ ਜੀ, ਕੋਈ ਮਾਨਤਾਨ ਸਾਰੀਆਂ ਪਸ਼ੂਆਂ 'ਚ ਹੋ ਜਾਊਗਾ ਹਨਾ।
ਕੋਈ ਗੱਲ ਨਹੀਂ, ਉਹ ਹੋ ਜੂਗਾ ਜੀ ਮਾਨ।
ਠੀਕ ਆ, ਬੱਤੀ ਹਜ਼ਾਰ ਇਸ ਵੈੜ ਦਾ ਦੋਸਤੋ ਮੁੱਲ ਹੈਗਾ। ਜਰਸੀ ਬਰੀਡ ਦੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਪਸ਼ੂ ਅੱਜ ਜਿਹੜੇ ਦੋਸਤੋ ਇੰਨੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਘੱਟੋ ਘੱਟ ਨਗ ਜਿਹੜੇ ਆ ਚਾਰ ਵਹਿੜਾਂ ਸੀਗੀਆਂ, ਠੀਕ ਆ ਜੀ। ਸਾਹੀਵਾਲ ਤੇ ਜਰਸੀ ਵੀ ਦਿਖਾਤੀ ਆ, ਗਿਰ ਨਸਲ ਦੀ ਵੱਛੀ ਦਿਖਾਤੀ ਆ। ਬਾਕੀ ਦੋ ਮੱਝਾਂ ਤਿੰਨ ਤੁਹਾਨੂੰ ਦਿਖਾਤੀਆਂ, ਠੀਕ ਹੈ। ਦੋ ਮੱਝਾਂ ਸੂਈਆਂ, ਇੱਕ ਬਿਲਕੁਲ ਗੱਭਣਾ ਤਿਆਰ ਆ ਨੀਲੀ ਦੀ ਮੈਂ। ਪਸ਼ੂ ਆਲਮੋਸਟ ਜਿਹੜੇ ਦੋਸਤੋ ਇਹ ਟੋਟਲ ਸੀਗੇ ਸੱਤ ਕੁ ਨਗ। ਤੇ ਗੁਰਜੀਤ ਭਾਈ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਚੁਰਾਨਵੇਂ ਛੇ ਬੱਤੀ ਪੈਂਤੀ ਇੱਕ ਉਣਾਨਵੇਂ।
ਹਾਂਜੀ, ਠੀਕ ਆ ਜੀ, ਇੱਕ ਨੰਬਰ ਇਹੋ ਹੀ ਆਪਣੇ ਕੋਲ।
ਹਾਂਜੀ, ਇੱਕ ਹੋਰ ਲਿਖ ਲਓ, ਚੁਰਾਸੀ ਤਿੰਨ ਇਕਹੱਤਰ
ਹਾਂਜੀ,
ਜ਼ੀਰੋ ਸਤਵੰਜਾ ਉਨੱਤੀ।
ਠੀਕ ਹੈ ਜੀ।
ਹਾਂਜੀ,
ਇਹ ਨੰਬਰ ਜਿਹੜਾ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਕਰ ਦਈਦੇ ਆ ਓਨਰ ਦੇ ਮਾਲਕ ਦੇ ਬਾਈ ਗੁਰਜੀਤ ਹੋਰਾਂ ਦੇ। ਪਿੰਡ ਢਿੰਡਵਾ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਠੀਕ ਹੈ ਜੀ। ਕੋਰਟ ਕੰਪਲੈਕਸ ਤੇ ਮੱਲੋ ਕੇ ਪਿੰਡ ਬਿਲਕੁਲ ਲਾਗੇ ਹੈਗਾ ਦੋਸਤੋ ਢਿੰਡਵਾ। ਤੁਸੀਂ ਲੋਕੇਸ਼ਨ ਲਾ ਕੇ ਜਿਹੜੀ ਆ ਵਿਜ਼ਿਟ ਕਰ ਸਕਦੇ ਜੀ, ਠੀਕ ਹੈ ਜੀ।
ਮਨਸੀਆਂ ਤੋਂ ਹੀ ਆ ਸਕਦੇ ਜੀ।
ਤੇ ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਤੁਸੀਂ ਇੱਕ ਵੇਰਵਾ ਪਾਇਆ ਸੀ, ਟਰੈਕਟਰ ਵੀ ਸੇਲ ਸੀਗਾ।
ਹਾਂਜੀ, ਟਰੈਕਟਰ ਵੇਚਣਾ ਜੀ।
ਆ ਜਾਓ ਜੀ, ਇੱਕ ਟਰੈਕਟਰ ਆ ਦੋਸਤੋ ਤਿੰਨ ਸੌ ਪਚਵੰਜਾ Escort, ਆ ਜਾਓ। ਇਸ ਤੋਂ ਬਾਅਦ ਦੋਸਤੋ ਇੱਕ ਟਰੈਕਟਰ ਤੁਹਾਨੂੰ ਦਿਖਾਉਣਾ, Escort ਤਿੰਨ ਸੌ ਪਚਵੰਜਾ, ਠੀਕ ਆ ਜੀ। ਤੇ ਉਹੀ ਪੁਰਾਣੀ ਸ਼ੋ, ਉਹੀ ਜਿਹੜਾ ਪੁਰਾਣੇ ਮਾਡਲ ਦੇ ਵਿੱਚ ਆ ਦੋਸਤੋ, ਠੀਕ ਆ। ਪਰ ਸਾਂਭ ਸੰਭਾਲ ਤੇ ਖਚਾਈ ਜਤਾਈ ਜਿਹੜੀ ਆ ਦੋਸਤੋ ਕਾਫੀ ਸੋਹਣੀ ਆ। ਪੂਰੀ ਗੱਲਬਾਤ ਆਪਾਂ ਉਹ ਵੀ ਕਰ ਲਾਂਗੇ ਵੀਰ ਗੁਰਜੀਤ ਹੋਰਾਂ ਦੇ ਨਾਲ। ਤਿੰਨ ਸੌ ਪਚਵੰਜਾ ਹੈ, ਠੀਕ ਆ ਜੀ, Escort ਤਿੰਨ ਸੌ ਪਚਵੰਜਾ, ਤਿੰਨ ਸਿਲੰਡਰ। ਸੋ ਟਾਇਰ ਟੱਪਾ, ਇੰਜਣ, ਗੇਅਰ, ਲਿਫਟ, ਇਹ ਸਾਰੀ ਜਿਹੜੀ ਕੰਡੀਸ਼ਨ ਆਪਾਂ ਪੁੱਛ ਲਾਂਗੇ, ਕਿਉਂਕਿ ਉਹਨਾਂ ਨੇ ਵਾਹ ਕੇ ਚਲਾ ਕੇ ਜਿਹੜਾ ਦੋਸਤੋ ਤਸੱਲੀ ਕੀਤੀ ਹੋਈ ਹੈ। ਸੋ ਪੂਰੀ ਗੱਲਬਾਤ ਕਰ ਲਾਂਗੇ, ਟਾਇਰਾਂ ਦੀ ਕੰਡੀਸ਼ਨ, ਕਿੰਨੇ ਪੈਸੇ, ਉਹ ਸਾਰਾ ਵੇਰਵਾ ਆਪਾਂ ਲੈ ਲੈਂਦੇ ਆ। ਅੱਛਾ ਗੁਰਜੀਤ ਭਾਈ, ਇਹ ਮਾਡਲ ਕਿੰਨਾ ਆਪਣੇ ਕੋਲ?
ਇਹ ਪਚਾਨਵੇਂ ਮਾਡਲ ਜੀ।
ਪਚਾਨਵੇਂ ਆ, ਤਿੰਨ ਸੌ ਪਚਵੰਜਾ Escort ਆ ਗਿਆ ਨਾ ਜੀ, ਸੰਤਾਲੀ ਹਾਰਸ ਪਾਵਰ, ਠੀਕ ਹੈ।
ਹਾਂਜੀ, ਤਿੰਨ ਸੌ ਪਚਵੰਜਾ ਜੀ, ਸੰਤਾਲੀ ਹਾਰਸ ਪਾਵਰ ਆ ਜੀ। ਹਾਂਜੀ, ਕਾਪੀ ਆਪਣੇ ਕੋਲ ਆ ਜੀ।
ਆਪਣੇ ਕੋਲ ਹੀ ਜੀ ਇਹ ਕਾਪੀ ਉਹਨਾਂ ਟਾਈਮਾਂ ਦੇ ਵਿੱਚ ਉਹ ਦੂਜੀ ਹੁੰਦੀ ਹੈ ਨਾ ਬਸ ਜਿਲਦ ਵਰਕੇ ਵਾਲੀ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਅੱਗੇ ਨਾਮ ਨੂੰ ਹੋਇਆ ਨਹੀਂਗਾ, ਮਤਲਬ ਕਿ ਪਹਿਲੇ ਨਾਮ ਹੀ ਤੁਰਿਆ ਆ ਰਿਹਾ, ਫਸਟ ਓਨਰ ਹੀ ਤੁਰਿਆ ਆਉਂਦਾ, ਠੀਕ ਆ ਜੀ।
ਨਹੀਂ, ਪਹਿਲੇ ਨਾਮ ਹੀ ਆ ਜੀ। ਹਾਂਜੀ ਹਾਂਜੀ
ਪਹਿਲੇ ਨਾਮ ਆ ਦੋਸਤੋ, ਠੀਕ ਆ, ਤਿੰਨ ਸਿਲੰਡਰ ਆ, ਪਹਿਲੇ ਨਾਮ ਆ, ਸੰਤਾਲੀ ਹਾਰਸ ਪਾਵਰ, ਬਿਲਕੁਲ ਤਿੰਨ ਸੌ ਪਚਵੰਜਾ Escort ਆਪਾਂ ਤੁਹਾਨੂੰ ਜਿਹੜਾ ਟਰੈਕਟਰ ਆ ਦੋਸਤੋ ਦਿਖਾ ਰਹੇ ਹਾਂ, ਠੀਕ ਆ। ਤੇ ਸੰਤਾਲੀ ਹਾਰਸ ਪਾਵਰ ਆ ਵੀਰ। ਤੇ ਹਲ ਹਲਾਂ ਦੀ ਗੱਲ ਕਰ ਲਈਏ, ਕਲਟੀਵੇਟਰ ਦੀ ਗੱਲ ਕਰ ਲਈਏ, ਤੇ ਕਿੰਨੇ ਬਿਲਕੁਲ ਜਿਹੜਾ ਖਿੱਚ ਕੇ ਖਿਚਾਈ ਕਰਕੇ ਵੇਖ ਲਿਆ?
ਹਾਂਜੀ ਹਾਂਜੀ। ਗਿਆਰਾਂ ਪਾ ਲਓ ਜੀ, ਟਰੈਕਟਰ ਮਾਸਾ ਨਹੀਂ ਲੱਗਦਾ ਕਿ ਧੂੰਆਂ ਵਿਖਾ ਜੇ ਅਸੀਂ ਬੈਠੇ ਹਾਂ।
ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਤੇ ਇੰਜਣ ਦਾ, ਗੇਅਰ ਦਾ ਪੂਰਾ ਦੱਸ ਦਿਓ ਤਸੱਲੀ ਦੇ ਨਾਲ।
ਬਿਲਕੁਲ ਓਕੇ ਆ ਜੀ, ਇੰਜਨ ਗੇਅਰ ਬਿਲਕੁਲ ਓਕੇ ਆ।
ਸਰਵਿਸ ਹੋਈ ਹੈ ਡਨ ਸਾਰੀ?
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ, ਠੀਕ ਆ।
ਸੁੱਕਾ ਪਿਆ ਸਾਰਾ।
ਬਾਕੀ ਲਿਫਟ ਲੁਫਟ ਪੂਰੀ ਐਨ ਠੀਕ ਆ।
ਪੂਰੀ ਓਕੇ ਆ ਜੀ।
ਤੇ ਇਹ ਇਹ ਤਾਂ ਮਤਲਬ ਕਿ ਇਹ ਤਾਂ ਵਿਦਆਊਟ ਡਿਸਟ੍ਰੀਬਿਊਟਰ ਹੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸੋ ਬਾਕੀ ਗੇਅਰ ਗੂਰ ਪ੍ਰੋਪਰ ਇਹਦੇ ਕਿੰਨੇ ਕੁ ਹੈਗੇ ਸੀ ਵੀਰ?
ਗੇਅਰ ਪੰਜ ਆ ਜੀ ਇਹਦੇ।
ਪੰਜ ਗੇਅਰ ਆ, ਠੀਕ ਹੈ, ਠੀਕ ਆ। ਲੋ ਹਾਈ ਤਾਂ ਬਿਲਕੁਲ ਸੇਮ ਹੀ ਉੱਪਰ ਆ, ਠੀਕ ਆ। ਤੇ ਆਹ ਜਿਹੜੇ ਦੋਸਤੋ ਤੁਸੀਂ ਲੀਵਰ ਵੇਖ ਸਕਦੇ ਜੇ, ਠੀਕ ਆ।
ਤੇ ਸੈਟਿੰਗ ਸੂਟਿੰਗ ਆ ਬਸ ਲੀਵਰ ਲੈਫਟ ਵਾਲੇ, ਤੇ ਬਾਕੀ ਸੁੱਕਾ ਪਿਆ, ਠੀਕ ਹੈ, ਬਿਲਕੁਲ ਸੁੱਕਾ। ਤੇ ਆਹ ਇੰਜਨ ਦੀ ਜਿਹੜੀ ਕੰਡੀਸ਼ਨ, ਪੰਪ ਤੁਸੀਂ ਵੇਖ ਸਕਦੇ, ਇੰਜਨ ਬਿਲਕੁਲ ਠੀਕ ਆ, ਵਿਦਆਊਟ ਕਿਸੇ ਐਨੀ ਲੀਕਿੰਗ ਲੀਕੇਜ ਦੇ ਹੈਗਾ, ਠੀਕ ਆ। ਤੇ ਟਾਇਰ ਜਿਹੜੇ ਅਗਲੇ ਮੈਨੂੰ ਲੱਗਦਾ ਵੀ ਜੇਕੇ ਟਾਇਰ ਆ ਜੀ, ਅਗਲੇ ਜੇਕੇ ਆ।
ਹਾਂਜੀ, ਜੇ ਕੇ।
ਜੋੜੀ ਨਵੀਂ ਪਵਾਤੀ ਸੀ?
ਨਵੀਂ ਨਵੀਂ
ਇਹ ਨਵੀਂ।
ਠੀਕ ਆ, ਜੇਕੇ ਟਾਇਰ ਆ। ਤੇ ਮਗਰਲੇ ਐਮ ਆਰ ਐਫ ਦੋਨੋਂ ਜੋੜੀ ਬਿਲਕੁਲ ਐਮ ਆਰ ਐਫ ਹੈ ਨਾ?
ਮਗਰਲੇ ਐਮ ਆਰ ਐਫ ਹੈ ਜੀ। ਹਾਂਜੀ।
ਕਿੰਨੇ ਕੁ ਪੈਸੇ ਜਿਹੜੇ ਵੀਰ ਹੈਗੇ ਆ ਟਾਇਰ?
ਇਹ ਤੀਹ ਕੁ ਪੈਸੇ ਆ ਜੀ।
ਤੀਹ ਕੁ ਪੈਸੇ ਟਾਇਰ ਹੈਗੇ ਆ, ਠੀਕ ਆ।
ਹਾਂਜੀ, ਹੈ ਪੱਕੇ ਆ।
ਸੋ ਠੀਕ ਆ, ਪੱਕੇ ਟਾਇਰ ਆ ਬਿਲਕੁਲ। ਇੱਥੇ ਮੈਨੂੰ ਲੱਗਦਾ ਫਿਰ ਕਿਤੇ ਪੰਜ ਚਾਰ ਸਾਲ ਇੱਥੋਂ ਮਰਦੇ ਨਹੀਂਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਬਾਕੀ ਆਹ ਤੁਸੀਂ ਵੇਖ ਸਕਦੇ, ਠੀਕ ਆ ਜੀ।
ਮਗਰਾੜ ਮਾਰੇ ਜੇ ਵਿਖਾ ਦੇ।
ਹੂੰ ਥੋੜੀ ਮਗਰਾਟਾਂ ਦੇ ਵਿੱਚ ਥੋੜੀ ਗਲਾਵਟ ਹੈਗੀ ਹੈ ਨਾ?
ਹਾਂਜੀ ਹਾਂਜੀ।
ਹਾਂ ਹਾਂ, ਬਾਕੀ ਹੈ ਨਾਲ ਦੀ ਹੈ ਪਹਿਲਾਂ ਮਰਗਾਟ
ਟਰਾਲੀ ਟਰੂਲੀ ਦੀ ਕੋਈ ਪਰਵਾਹ ਨਹੀਂ।
ਹੈ ਨਾਲ ਦੀ ਆ ਜੀ, ਹੈ ਨਾਲ ਦੀ ਆ।
ਹੈ ਨਾਲ ਦੇ ਹੀ ਆ ਵੀ, ਕਦੀ ਮੈਨੂੰ ਤਾਂ ਵੀ ਚੇਂਜ ਨਹੀਂ ਹੋਏਗੇ।
ਨਹੀਂ ਜੀ ਨਹੀਂ,
ਹਾਂ, ਸਾਰਾ ਰੀਜਨਲ ਆ ਬਿਲਕੁਲ, ਠੀਕ ਆ। ਤੇ ਬੈਟਰੀ ਬਿਲਕੁਲ ਨਵੀਂ ਆ ਜੀ, ਔਨ ਬਿਲਕੁਲ ਚੱਲਦੀ ਹਾਲਤ ਵਿੱਚ ਹੀ ਹੈ।
ਬੈਟਰੀ ਨਵੀਂ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਥੋੜਾ ਜਿਹਾ ਆਪਾਂ ਸਟਾਰਟ ਕਰਕੇ ਦਿਖਾਈ ਦਿਓ ਮਾੜਾ ਜਿਹਾ। ਲਓ ਜੀ, ਬਸ ਠੀਕ ਆ ਜੀ, ਠੀਕ ਆ। ਅੱਛਾ ਗੁਰਜੀਤ ਭਾਈ, ਕੀ ਦੀ ਡਿਮਾਂਡ ਕਰਦੇ ਆ, ਕੀ ਮੁੱਲ ਆ ਲੈਣ ਦੇਣ?
ਇਹਦਾ ਮੁੱਲ ਇੱਕ ਪੱਚੀ ਕਰਦੇ ਆ ਜੀ।
ਸਵਾ ਲੱਖ।
ਹਾਂਜੀ, ਸਵਾ ਲੱਖ ਰੁਪਈਆ।
ਹੂੰ ਠੀਕ ਆ। ਸੋ ਬਾਕੀ ਦੋਸਤੋ ਕੋਈ ਵੀਰ ਆਪਦਾ ਚਲਾ ਕੇ ਵਾਹ ਕੇ ਤਸੱਲੀ ਨਾਲ ਕਲਟੀਵੇਟਰ ਤੇ ਤੁਸੀਂ ਆਪਦੀ ਵੇਖ ਸਕਦੇ ਜੇ, ਤਸੱਲੀ ਕਰ ਸਕਦਾ ਕੋਈ ਵੀਰ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ, ਹੋਰ ਨਿਊ ਫਾਰਮਰ ਵੀਰਾਂ ਤੱਕ ਵੀ ਜਿਹੜੀ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।